ਪਿੰਡ ਡੇਰਾ ਬਾਬਾ ਨਾਨਕ ਬਾਰਡਰ ਤੋਂ ਪਾਰ ਹੈ ਨਾ, ਉਹ ਤੇ ਉੱਥੇ ਤਾਂ ਬਹੁਤ ਵੱਡਾ ਭਾਰੀ ਨੁਕਸਾਨ ਹੋ ਗਿਆ।
ਜਿਹੜੇ ਬਾਰਡਰ ਬਿਲਕੁਲ ਨਾਲ ਨੇ?
ਬਾਰਡਰ ਤੋਂ ਅਗਲੇ ਪਾਸੇ, ਰਾਵੀ ਤੋਂ ਪਾਰ। ਹਾਂਜੀ, ਜਿੱਥੇ ਫੌਜ ਦੀਆਂ ਚੌਕੀਆਂ ਸੀ, ਫੌਜ ਵੀ ਪਿੱਛੇ ਆ ਗਈ ਆ, ਉਹਨਾਂ ਨੂੰ ਰੈਸਕਿਊ ਕਰ ਲਿਆ ਗਿਆ। ਹਾਂਜੀ, BSF ਨੂੰ ਰੈਸਕਿਊ ਕਰ ਲਿਆ ਗਿਆ। ਪਾਣੀ ਵੀ ਆ, ਪਾਣੀ ਗੰਦਲਾ ਵੀ ਹੋ ਚੁੱਕਾ ਔਰ ਪਸ਼ੂ ਵੀ ਵਿੱਚ ਮਰੇ ਆ। ਜਿਹੜੀ ਫਸਲ ਆ, ਜਿਉਂ ਜਿਉਂ ਪਾਣੀ ਉਤਰੇਗਾ, ਉਹ ਫਸਲ ਜਿਹੜੀ ਆ ਉਹਦੇ ਨਾਲ ਵੀ ਬਿਮਾਰੀਆਂ ਪੈਦਾ ਹੋਣਗੀਆਂ। ਜਿੱਥੇ ਅੱਜ ਵੀ 10 ਫੁੱਟ ਆ, ਲੋਕ ਸੱਤਾਂ ਦੇ ਆ। ਅੱਜ ਰੋਟੀ ਦੀ ਮੁਸ਼ਕਲ ਆ, ਪਾਣੀ ਦੀ ਮੁਸ਼ਕਲ ਆ, ਪਸ਼ੂਆਂ ਨੂੰ ਚਾਰੇ ਦੀ ਮੁਸ਼ਕਲ ਆ, ਬਿਮਾਰੀਆਂ ਵੱਧ ਰਹੀਆਂ ਵਾ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਬਹਿਲੋਲਪੁਰ ਦੇ ਵਿੱਚ ਮੌਜੂਦ ਅਸੀਂ ਇਸ ਵੇਲੇ। ਡੇਰਾ ਬਾਬਾ ਨਾਨਕ ਦਾ ਪਿੰਡ ਹੈ ਔਰ ਇਸ ਪਿੰਡ ਦੇ ਵਿੱਚ ਵੀ ਜਿਹੜੇ ਘਰ ਨੇ, ਮਕਾਨ ਨੇ, ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਇਸ ਵੇਲੇ ਤੇ ਲੋਕਾਂ ਤੱਕ ਮਦਦ ਪਹੁੰਚਾਈ ਜਾ ਰਹੀ ਹੈ। ਸੀਨੀਅਰ ਅਫੀਸ਼ੀਅਲ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਸਰ, ਕਿੰਨਾ ਕੁ ਏਰੀਆ ਹੈ ਜਿਹੜਾ ਇਸ ਦੇ ਵਿੱਚ ਡੁੱਬਿਆ ਹੋਇਆ ਪਾਣੀ ਦੇ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਵੀ ਤੁਸੀਂ ਡੇਰਾ ਬਾਬਾ ਨਾਨਕ ਦੇ ਲੋਕਾਂ ਦੀ ਸੈਰ ਲੈਣ ਆਏ ਜੋ। ਡੇਰਾ ਬਾਬਾ ਨਾਨਕ ਪ੍ਰਸ਼ਾਸਨ ਤੋਂ ਜਸਵੰਤ ਸਿੰਘ ਦਫ਼ਤਰ ਕਾਨਗੋ ਤੇ ਤੁਹਾਡੇ ਮਾਧਿਅਮ ਨਾਲ ਸਭ ਤੋਂ ਪਹਿਲਾਂ ਤਾਂ ਸਾਰੇ ਪੰਜਾਬ ਨੂੰ, ਸਾਰੀ ਸੰਗਤ ਨੂੰ ਅਪੀਲ ਆ ਵੀ ਇਸ ਟਾਈਮ ਦੇ ਉੱਤੇ ਕੁਦਰਤੀ ਮਾਰ ਕਰਕੇ ਡੇਰਾ ਬਾਬੇ ਦੇ ਲੋਕ ਬਹੁਤ ਮੁਸ਼ਕਲਾਂ 'ਤੇ ਆ। ਮੁਸ਼ਕਲ ਇੱਕ ਨਹੀਂ ਆ, ਅੱਜ ਰੋਟੀ ਦੀ ਮੁਸ਼ਕਲ ਆ, ਪਾਣੀ ਦੀ ਮੁਸ਼ਕਲ ਆ, ਪਸ਼ੂਆਂ ਨੂੰ ਚਾਰੇ ਦੀ ਮੁਸ਼ਕਲ ਆ, ਬਿਮਾਰੀਆਂ ਵੱਧ ਰਹੀਆਂ ਵਾ। ਤੇ ਜ਼ਿਲ੍ਹੇ ਪ੍ਰਸ਼ਾਸਨ ਵੱਲੋਂ ਅਸੀਂ NDRF ਦੇ ਨਾਲ ਲਗਾਤਾਰ ਯਤਨ ਕਰ ਰਹੇ ਹਾਂ ਵੀ ਲੋਕਾਂ ਦੀਆਂ ਮੁਸ਼ਕਲਾਂ ਦੇ ਨਾਲ ਨਜਿੱਠਿਆ ਜਾਵੇ, ਲੋਕਾਂ ਤੱਕ ਰਾਹਤ ਪਹੁੰਚਾਈ ਜਾਵੇ। ਤੇ ਆ ਹੁਣ ਤੱਕ ਹਜ਼ਾਰਾਂ ਹੀ ਲੋਕ ਜਿਹੜੇ ਉਹ ਰੈਸਕਿਊ ਕੀਤੇ ਆ ਤੇ ਉਹ ਜਿਹੜੇ ਲੋਕ ਆਪਣੇ ਘਰਾਂ 'ਚ ਉਹਨਾਂ ਤੱਕ ਜਿਹੜੀ ਆ ਉਹ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਆ। ਤੇ ਅੱਜ ਵੀ ਹਵੇਲੀ ਕਲਾਂ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਸਵੇਰੇ ਮਾਰਨਿੰਗ ਮੈਡੀਕਲ ਕੈਂਪ ਲਾਇਆ ਸੀ ਤੇ ਉਸ ਤੋਂ ਬਾਅਦ ਜਿੱਥੇ ਜਿੱਥੇ ਰਾਹਤ ਪਹੁੰਚਾਉਣ ਵਾਲੀ ਕੁਝ ਪਰਿਵਾਰ ਅੱਜ ਰੈਸਕਿਊ ਵੀ ਕੀਤੇ। ਮਤਲਬ ਕੱਲ੍ਹ ਜਿਹੜਾ ਹੈ ਉਹ ਆਪਰੇਸ਼ਨ ਜਿਹੜਾ ਰਹੀਮਾਬਾਦ, ਤਪਾਲਾ, ਇਹਨਾਂ ਪਿੰਡਾਂ ਦੇ ਵਿੱਚ ਆ ਮਤਲਬ। ਹਾਂਜੀ।
ਅੱਛਾ, ਇਹ ਜਿਵੇਂ ਕਿਹਾ ਜਾ ਰਿਹਾ ਵੀ ਪਾਣੀ ਜਿਹੜਾ ਵਧਿਆ ਉਹਦੇ ਕਾਰਨ ਬਿਮਾਰੀਆਂ ਦਾ ਵੀ ਬਹੁਤ ਚੱਕਰ ਬਣਦਾ ਪਿਆ ਵਾ, ਵੀ ਇਹ ਇਸ ਕਰਕੇ ਲੋਕਾਂ ਨੂੰ ਰੈਸਕਿਊ ਕੀਤਾ, ਲੇਕਿਨ ਕਈ ਲੋਕ ਬਾਹਰ ਨਹੀਂ ਆਉਣਾ ਚਾਹੁੰਦੇ ਪਏ ਹੈਗੇ।
ਨਹੀਂ, ਅੱਜ ਪਾਣੀ ਬਹੁਤ ਘਟ ਗਿਆ। ਰੈਸਕਿਊ ਉਦੋਂ ਕੀਤਾ ਸੀ ਜਦੋਂ ਇਹ ਇੱਥੇ ਰੋਡ ਦੇ ਉੱਤੋਂ ਦੀ 3 ਫੁੱਟ ਪਾਣੀ ਕ੍ਰਾਸ ਕਰ ਰਿਹਾ ਸੀ, ਜਦੋਂ ਲੋਕਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਸੀ। ਮਤਲਬ ਜਿਹੜੇ ਲੋਕ ਬਾਹਰ ਆਉਣਾ ਚਾਹੁੰਦੇ, ਉਹ ਸਾਰੇ ਲੋਕਾਂ ਨੂੰ ਬਾਹਰ ਲਿਆਂਦਾ ਗਿਆ ਮਤਲਬ।
ਤੇ ਜਿਹੜੇ ਲੋਕ ਘਰਾਂ ਦੇ ਵਿੱਚ ਰੁਕੇ ਹੋਏ ਨੇ, ਉਹ ਕਹਿੰਦੇ ਵੀ ਅਸੀਂ ਆਉਣਾ ਨਹੀਂ ਹੈਗਾ ਬਾਹਰ।
ਨਹੀਂ, ਸਾਡੀ ਤੇ ਅੱਜ ਵੀ ਬੇਨਤੀ ਆ, ਅੱਜ ਵੀ ਉਹਨਾਂ ਨੂੰ ਅਸੀਂ ਪ੍ਰਸ਼ਾਸਨ ਵੱਲੋਂ ਬੇਨਤੀ ਕਰਨੇ ਆ ਵੀ ਹਰ ਸੁਵਿਧਾ ਜਿਹੜੀ ਪ੍ਰਸ਼ਾਸਨ ਵੱਲੋਂ ਬਣਾਈ ਗਈ ਆ ਰਹਿਣ ਵਾਸਤੇ, ਖਾਣ ਵਾਸਤੇ, ਤੇ ਕਿਰਪਾ ਕਰਕੇ ਰਿਸਕ ਨਾ ਲਓ ਤੇ ਤੁਸੀਂ ਬਾਹਰ ਆਓ। ਮਤਲਬ ਪ੍ਰਸ਼ਾਸਨ ਸਾਰਾ ਹੀ ਤੁਹਾਡੀ ਸੇਵਾ ਵਿੱਚ ਹਾਜ਼ਰ ਆ। ਤੇ ਕਿਉਂਕਿ ਪਾਣੀ ਵੀ ਆ, ਪਾਣੀ ਗੰਦਲਾ ਵੀ ਹੋ ਚੁੱਕਾ ਔਰ ਪਸ਼ੂ ਵੀ ਵਿੱਚ ਮਰੇ ਆ। ਜਿਹੜੀ ਫਸਲ ਆ, ਜਿਉਂ ਜਿਉਂ ਪਾਣੀ ਉਤਰੇਗਾ, ਉਹ ਫਸਲ ਜਿਹੜੀ ਆ ਉਹਦੇ ਨਾਲ ਵੀ ਬਿਮਾਰੀਆਂ ਪੈਦਾ ਹੋਣਗੀਆਂ।
ਤੇ ਇਹ ਕਰਕੇ ਸਾਡੀ ਅੱਜ ਹੀ ਅਪੀਲ ਆ ਵੀ ਕਿਰਪਾ ਕਰਕੇ ਪ੍ਰਸ਼ਾਸਨ ਦਾ ਵੀ ਸਹਿਯੋਗ ਦਿਓ, ਖਾਸ ਕਰਕੇ ਜਿਹੜੇ ਸੇਵਾਦਾਰ ਸੇਵਾ ਕਰ ਰਹੇ ਉਹਨਾਂ ਨੂੰ ਵੀ ਅਪੀਲ ਆ ਵੀ ਅਸੀਂ ਮਤਲਬ ਜ਼ਰੂਰਤਮੰਦ ਲੋਕਾਂ ਤੱਕ ਜਿਹੜੀ ਉਹ ਰਾਹਤ ਸਮੱਗਰੀ ਪਹੁੰਚਾਈਏ।
ਬਹਿਲੌਲਪੁਰ ਹੋ ਗਿਆ ਜਾਂ ਹੋਰ ਬਾਕੀ ਇਲਾਕੇ ਨੇ ਜਿਹੜੇ, ਇਹਨਾਂ ਦੇ ਵਿੱਚ ਵੀ ਰਾਸ਼ਨ ਪਹੁੰਚਾਇਆ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ?
ਬਲੌਲਪੁਰ ਨਹੀਂ, ਸਾਰੇ ਜਿੰਨੇ ਪ੍ਰਭਾਵਿਤ ਖੇਤਰ ਆ ਉਹਨਾਂ ਸਾਰਿਆਂ ਦੇ ਵਿੱਚ ਹਰ ਡੇਰੇ ਤੱਕ, ਜਿਹੜੇ ਡੇਰੇ ਇਕੱਲੇ ਇਕੱਲੇ ਵੀ ਆ ਨਾ, ਉਹਨਾਂ ਤੱਕ ਵੀ ਜਿਹੜਾ ਪ੍ਰਸ਼ਾਸਨ ਵੱਲੋਂ ਔਰ ਜਿਹੜੇ ਸਮਾਜ ਸੇਵੀ ਲੋਕ ਆ ਉਹ ਵੀ ਵੱਡੇ ਪੱਧਰ 'ਤੇ ਹੈਲਪ ਕਰ ਰਹੇ, ਉਹਨਾਂ ਤੱਕ ਪਹੁੰਚਾਇਆ ਰਿਹਾ। ਹਰ ਜ਼ਰੂਰਤ ਦੀ ਚੀਜ਼ ਜਿਹੜੀ ਆ ਉਹਨਾਂ ਤੱਕ ਪਹੁੰਚਾਈ ਜਾ ਰਹੀ ਆ।
ਹੁਣ ਇਸ ਵੇਲੇ ਸਰ ਲੈਵਲ ਕਿੰਨਾ ਘਟਿਆ ਹੋਊਗਾ ਤੁਹਾਡੇ ਸਾਹਮਣੇ?
ਇਸ ਵੇਲੇ ਲੈਵਲ ਜਿਹੜਾ ਉਹ 2.5 ਤੋਂ 3 ਫੁੱਟ ਜਿਹੜਾ ਉਹ ਘਟਿਆ ਵਾ। ਹਾਂਜੀ।
ਉਹ ਪਿੰਡਾਂ ਦੇ ਵਿੱਚ ਤਾਂ ਵੈਸੇ ਕਿਹਾ ਜਾ ਰਿਹਾ, ਕਹਿੰਦੇ ਵੀ ਪਾਣੀ ਹਲੇ ਵੀ ਹੈਗਾ 6-7 ਫੁੱਟ ਹਲੇ।
ਨਹੀਂ, ਪਾਣੀ ਤੇ 6-7 ਫੁੱਟ ਨਹੀਂ, ਕਈ ਪਿੰਡ ਅੱਜ ਵੀ 10 ਫੁੱਟ 'ਚ ਆ, ਜਿੱਥੇ 10 ਫੁੱਟ ਦਾ ਲੈਵਲ ਆ। ਅੱਜ ਵੀ ਪਿੰਡ ਹੈਗੇ, ਬਹੁਤ ਜ਼ਿਆਦਾ ਪਿੰਡ ਆ ਜਿੱਥੇ ਅੱਜ ਵੀ 10 ਫੁੱਟ ਆ, ਲੋਕ ਸੱਤਾਂ ਦੇ ਆ।
ਛੱਤਾਂ ਦੇ ਰਿਹਾਇਸ਼ ਕਰੀ ਹੋਈ ਉਹਨਾਂ ਨੇ।
ਰਿਹਾਇਸ਼ ਕਰੀ ਛੱਤਾਂ ਦੇ ਉੱਤੇ ਕੀਤੀ ਆ।
ਉਹ ਮੈਂ ਦੇਖ ਰਿਹਾ ਸੀ ਉੱਥੇ ਬਜ਼ੁਰਗ ਵੀ ਬੈਠੇ ਹੋਏ ਨੇ, ਵੀ ਉਹ ਕਹਿੰਦੇ ਵੀ ਅਸੀਂ ਇੱਧਰਲੇ ਪਾਸੇ ਸੈੱਟ ਵਾਂ ਹਲੇ, ਵੀ ਸਾਨੂੰ ਇੱਥੇ ਪਹੁੰਚਾ ਦਿਓ ਜੋ।
ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਕਿਰਪਾ ਕਰਕੇ ਤੁਸੀਂ ਕਿਸੇ ਰਿਸ਼ਤੇਦਾਰ ਕੋਲ ਜਾਂ ਸਾਡੇ ਕੋਲ ਰਹੋ, ਪ੍ਰਸ਼ਾਸਨ ਦੇ ਕੋਲ। ਅਸੀਂ ਉਹਨਾਂ ਨੂੰ ਸਵੇਰੇ ਹੀ ਮਤਲਬ ਕਹਿੰਦੇ ਸਾਨੂੰ ਘਰ ਪਹੁੰਚਾਓ, ਅਸੀਂ ਆਪ ਪਹੁੰਚਾ ਕੇ ਆਏ ਹਾਂ। ਉਹ ਉਹਨਾਂ ਦੀ ਮਤਲਬ ਮੰਗ ਕਰਕੇ, ਜਿੱਦ ਕਰਕੇ ਅੱਜ ਹੀ ਉਹਨਾਂ ਨੂੰ ਆਪਾਂ ਉੱਥੇ ਘਰ ਪਹੁੰਚਾ ਕੇ ਆਏ ਹਾਂ ਵੀ ਸਾਨੂੰ ਫਿਰ ਦੁਬਾਰਾ ਘਰ ਪਹੁੰਚਾਓ ਮਤਲਬ। ਹਾਂਜੀ।
ਅੱਛਾ, ਇਹ ਤੁਹਾਡੇ ਨਾਲ ਇੱਦਾਂ ਹੋਇਆ ਵੀ ਤੁਸੀਂ ਕਿਸੇ ਨੂੰ ਰੈਸਕਿਊ ਕਰਨ ਗਏ ਤੇ ਅੱਗੇ ਉਹ ਚਾਹ ਦੀ ਫਰਮਾਇਸ਼ ਕੀਤੀ ਹੋਵੇ ਤੁਹਾਨੂੰ ਵੀ ਆ ਜਾਓ ਤੁਸੀਂ ਚਾਹ ਪੀਓ, ਆ ਜਾਓ ਸਾਡੇ ਕੋਲ ਬੈਠੋ?
ਚਾਹ ਵਾਲੀ ਤੇ ਉਹ ਆਪ ਨਹੀਂ, ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ, ਨਾ ਤੇ ਲਾਈਟ ਆ ਤੇ ਨਾ ਹੀ ਮਤਲਬ ਜਿਹੜਾ ਚਾਹ ਪਾਣੀ ਦਾ ਕੋਈ ਪ੍ਰਬੰਧ ਆ, ਨਾ ਗੈਸ ਆ, ਨਾ ਚੁੱਲ੍ਹਾ ਵਾ, ਸਾਰਾ ਕੁਝ ਡੁੱਬ ਚੁੱਕਾ ਵਾ ਉਹ ਉੱਥੇ। ਤੇ ਅਸੀਂ ਉਹਨਾਂ ਕੋਲ ਲੈ ਕੇ ਜਾਂਦੇ, ਉਹਨਾਂ ਕੋਲ ਸੇਵਾ ਮੰਗਦੇ ਆ, ਸਾਨੂੰ ਕੋਈ ਸੇਵਾ ਦੱਸੋ ਜੋ ਅਸੀਂ ਲੈ ਗਏ ਆ, ਇਹ ਤੋਂ ਬਗੈਰ ਸਾਨੂੰ ਕੁਝ ਹੋਰ ਸੇਵਾ ਦੱਸੋ।
ਕੀ ਡਿਮਾਂਡ ਰੱਖਦੇ ਕੁਝ ਵੀ ਸਾਨੂੰ ਚਾਹੀਦਾ ਕੁਝ?
ਬਹੁਤ ਡਿਮਾਂਡਾਂ ਜੀ ਉਹਨਾਂ ਦੀਆਂ, ਮੈਡੀਕਲ ਡਿਮਾਂਡਾਂ ਵਾ, ਖਾਣ ਪੀਣ ਦੀਆਂ, ਪਾਣੀ ਦੀਆਂ ਡਿਮਾਂਡਾਂ, ਪਸ਼ੂਆਂ ਵਾਸਤੇ ਚਾਰੇ ਦੀਆਂ ਡਿਮਾਂਡਾਂ ਵਾ, ਹਾਂਜੀ, ਤਰਪਾਲਾਂ ਦੀਆਂ ਡਿਮਾਂਡਾਂ ਵਾ। ਹਾਂਜੀ।
ਤੇ ਅਖੀਰ ਦੇ ਵਿੱਚ ਕੀ ਲੱਗਦਾ ਕਿ ਕਿੰਨੇ ਕੁ ਦਿਨਾਂ ਦੇ ਵਿੱਚ ਪਾਣੀ ਦਾ ਲੈਵਲ ਆ ਜਿਹੜਾ ਬਿਲਕੁਲ ਘਟ ਜਾਊਗਾ ਇੱਥੇ?
ਇਹ ਤੇ ਸਤਿਗੁਰ ਜਾਣਦਾ ਜੀ, ਵਾਹਿਗੁਰੂ ਅੱਗੇ ਅਰਦਾਸ ਆ, ਤੁਸੀਂ ਵੀ ਅਰਦਾਸ ਕਰੋ, ਕਿਉਂਕਿ ਮੌਸਮ ਜਿਹੜਾ ਹਜੇ ਡੇਰਾ ਬਾਬਾ ਨਾਨਕ ਦਾ ਜਿੱਥੇ ਹੜ੍ਹ ਪ੍ਰਭਾਵਿਤ ਲੋਕ ਆ, ਜਿੱਥੇ ਹੜ੍ਹ ਦੀ ਮਾਰ ਪਈ ਆ, ਹਜੇ ਉਹ ਸਾਥ ਨਹੀਂ ਦੇ ਰਿਹਾ ਮੌਸਮ, ਤੇ ਪਿੱਛੇ ਪਾਣੀ ਵੀ ਬਰਸਾਤ ਬਹੁਤ ਹੋ ਰਹੀ ਆ। ਇਹ ਕਰਕੇ ਇੱਕੋ ਹੀ ਅਰਦਾਸ ਆ ਗੁਰੂ ਨਾਨਕ ਸਾਹਿਬ ਅੱਗੇ ਵੀ ਬਹੁਤ ਕੁਝ ਨੁਕਸਾਨ ਹੋ ਗਿਆ, ਹੁਣ ਬਖਸ਼ ਲਓ।
ਅੱਛਾ ਸਰ, ਤੁਸੀਂ ਕੀ ਗਿਣਤੀ ਕੀਤੀ ਹੈ ਵੀ ਪਿੰਡ ਕਿੰਨੇ ਕੁ ਨੇ ਇਸ ਮਾਰ ਹੇਠ ਬਾਬਾ ਜਿਹੜੇ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੇ ਪਿੰਡ ਹੈਗੇ ਨੇ ਇਸ ਵੇਲੇ?
118 ਪਿੰਡ।
ਇਹ ਸਾਰੇ ਪਾਣੀ ਵਿੱਚ ਡੁੱਬੇ ਹੋਏ ਨੇ?
ਹਾਂਜੀ ਹਾਂਜੀ।
ਤੇ ਜਿਹੜੇ ਮਤਲਬ ਰੋਡ ਤੋਂ
ਪੰਜ ਪਿੰਡ ਡੇਰਾ ਬਾਬਾ ਨਾਨਕ ਬਾਰਡਰ ਤੋਂ ਪਾਰ ਹੈ ਨਾ, ਉਹ ਤੇ ਉਹ ਉੱਥੇ ਤਾਂ ਬਹੁਤ ਵੱਡਾ ਭਾਰੀ ਨੁਕਸਾਨ ਹੋ ਗਿਆ।
ਜਿਹੜੇ ਬਾਰਡਰ ਦੇ ਬਿਲਕੁਲ ਨਾਲ ਨੇ?
ਬਾਰਡਰ ਤੋਂ ਅਗਲੇ ਪਾਸੇ, ਰਾਵੀ ਤੋਂ ਪਾਰ। ਹਾਂਜੀ, ਜਿੱਥੇ ਫੌਜ ਦੀਆਂ ਚੌਕੀਆਂ ਸੀ, ਫੌਜ ਵੀ ਪਿੱਛੇ ਆ ਗਈ ਆ, ਉਹਨਾਂ ਨੂੰ ਰੈਸਕਿਊ ਕਰ ਲਿਆ ਗਿਆ। ਹਾਂਜੀ, BSF ਨੂੰ ਵੀ ਰੈਸਕਿਊ ਕਰ ਲਿਆ ਗਿਆ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਹਾਂਜੀ।
ਸੋ ਇਹ ਤਸਵੀਰਾਂ ਦੇਖੋ ਕਿ ਇਸ ਵੇਲੇ ਇੱਥੋਂ ਰੈਸਕਿਊ ਟੀਮਾਂ ਜਾਂਦੀਆਂ ਨੇ, NDRF ਦੀ ਟੀਮ ਨਾਲ ਹੈ ਔਰ ਇੱਥੋਂ ਹਾਈਵੇ ਦੇ ਉੱਤੇ ਅਸੀਂ ਇਸ ਵੇਲੇ ਮੌਜੂਦ ਹਾਂ। ਹਾਈਵੇ ਦੇ ਬਿਲਕੁਲ ਨਾਲ ਇਹ ਪਿੰਡ ਨੇ, ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਇਸ ਵੇਲੇ ਆਇਆ ਹੋਇਆ ਤੇ ਪਿੰਡਾਂ ਦੇ ਵਿੱਚ ਪਾਣੀ ਵੜਨ ਕਾਰਨ ਘਰ ਜਿਹੜੇ ਆ ਉਹ ਪਾਣੀ ਦੇ ਵਿੱਚ ਡੁੱਬੇ ਤਾਂ ਹੋਏ ਹੋਏ ਨੇ ਤੇ ਨਾਲ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਜਿਹੜੇ ਲੋਕ ਰੈਸਕਿਊ ਨਹੀਂ ਹੋਣਾ ਚਾਹੁੰਦੇ, ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕਿਰਪਾ ਕਰਕੇ ਘਰਾਂ ਦੇ ਵਿੱਚੋਂ ਬਾਹਰ ਆਓ, ਤੁਹਾਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਈਏ। ਲੇਕਿਨ ਕਈ ਲੋਕ ਅਜਿਹੇ ਵੀ ਨੇ ਜਿਹੜੇ ਹਲੇ ਵੀ ਛੱਤਾਂ ਦੇ ਉੱਤੇ ਰਹਿ ਰਹੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਨੂੰ ਇੱਥੇ ਮੈਡੀਕਲ ਜਿਹੜੀ ਸਹੂਲਤ ਦੇ ਦਿੱਤੀ ਜਾਵੇ ਜਾਂ ਸਾਨੂੰ ਰਾਸ਼ਨ ਦੇ ਦਿੱਤਾ ਜਾਵੇ, ਅਸੀਂ ਇੱਥੇ ਘਰ ਛੱਡ ਕੇ ਨਹੀਂ ਜਾਵਾਂਗੇ। ਲੇਕਿਨ ਪ੍ਰਸ਼ਾਸਨ ਦੇ ਵੱਲੋਂ ਵਾਰ-ਵਾਰ ਜ਼ੋਰ ਪਾਇਆ ਜਾ ਰਿਹਾ ਹੈ ਕਿਉਂਕਿ ਪਾਣੀ ਦਾ ਲੈਵਲ ਕਦੇ ਵੱਧ ਰਿਹਾ, ਕਦੇ ਘਟ ਰਿਹਾ, ਇਸ ਕਰਕੇ ਅੱਗੇ ਉਹਨਾਂ ਨੂੰ ਮੁਸ਼ਕਲ ਹੋ ਸਕਦੀ ਹੈ। ਲੇਕਿਨ ਦੂਸਰੇ ਪਾਸੇ ਜਿਹੜੇ ਪਿੰਡ ਦੇ ਲੋਕ ਨੇ, ਜਿਨ੍ਹਾਂ ਦਾ ਕਹਿਣਾ ਕਿ ਸਾਡਾ ਘਰ ਹੈ ਜਿਹੜਾ ਉਸ ਨੂੰ ਛੱਡ ਨਹੀਂ ਸਕਦੇ ਹੈਗੇ ਔਰ ਘਰ ਦੀ ਦੇਖ ਰੇਖ ਵੀ ਕਰਨੀ ਹੈ ਕਿ ਘਰ ਦੇ ਵਿੱਚ ਕਿਤੇ ਕੋਈ ਚੋਰੀ ਨਾ ਹੋ ਜਾਵੇ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਪਿੰਡਾਂ ਦੇ ਵਿੱਚ ਚੋਰੀਆਂ ਵੀ ਹੋਈਆਂ ਨੇ, ਲੋਕਾਂ ਦੇ ਸਮਾਨ ਹੈ ਜਿਹੜੇ ਚੋਰੀ ਹੋਏ ਨੇ। ਇਸ ਕਰਕੇ ਲੋਕ ਘਰਾਂ ਦੇ ਵਿੱਚ ਰਹਿ ਰਹੇ ਨੇ, ਮਜਬੂਰ ਹੋਏ ਹੋਏ ਨੇ ਤੇ ਉਹ ਇਹੀ ਆਸ ਕਰ ਰਹੇ ਨੇ ਕਿ ਕੁਝ ਦਿਨਾਂ ਦੇ ਵਿੱਚ ਪਾਣੀ ਹੈ ਜਿਹੜਾ ਬਿਲਕੁਲ ਪੱਧਰ ਨੀਵਾਂ ਆ ਜਾਵੇ ਤੇ ਇਹਨਾਂ ਦੇ ਪਿੰਡ ਨੇ ਜਿਹੜੇ ਘਰ ਨੇ ਉਹ ਬਚ ਸਕਣ। ਸੋ ਵਧੇਰੀ ਅਪਡੇਟਸ ਜੁੜੇ ਰਹੋ Mitti ਦੇ ਨਾਲ। ਬੋਬੀ, ਰਾਹ ਕਿਹੜਾ ਇੱਧਰੋਂ ਦੀ? ਸਿੱਧਾ ਹੀ ਆ। ਆ ਜੀ ਅੰਦਰਲੇ ਪਾਸੇ। ਇਹਦਾ ਪਾਣੀ ਬਹੁਤ ਜ਼ਿਆਦਾ ਲੱਗਦਾ ਇੱਧਰ। ਪਾਣੀ ਹੈ ਕਿੰਨਾ ਉਰੇ? ਜ਼ਿਆਦੇ ਆ। ਆਉਣੇ ਇੱਧਰ ਨੂੰ। ਲੈ ਬਾਬਾ ਜੀ ਇੱਧਰ ਨੂੰ ਆਉਂਦੇ ਪਏ ਨੇ। ਲੈ ਤੁਸੀਂ ਦੇਖੋ ਬਾਬਾ ਜੀ ਜੋਸ਼ ਕਿੰਨਾ ਆ। ਬਾਬਾ ਜੀ ਕਹਿੰਦੇ ਮੈਂ ਇੱਧਰ ਨੂੰ ਆਉਣਾ, ਤੁਸੀਂ ਰਹਿਣ ਦਿਓ। ਸੋ ਇਹ ਬਜ਼ੁਰਗ, ਹੌਸਲਾ ਦੇਖੋ ਬਜ਼ੁਰਗਾਂ ਦਾ ਤੁਸੀਂ ਕਿ ਇਸ ਵੇਲੇ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ, ਬਜ਼ੁਰਗ ਕੋਠੇ ਦੇ ਉੱਤੇ ਆਪਦਾ ਰਿਹਾਇਸ਼ ਕੀਤੀ ਹੋਈ ਹੈ ਇਹਨਾਂ ਨੇ ਔਰ ਬਾਪੂ ਦਾ ਕਹਿਣਾ ਕਿ ਤੁਸੀਂ ਇੱਥੇ ਖੜੋ, ਮੈਂ ਇੱਧਰ ਨੂੰ ਪਾਸੇ ਆਉਣਾ, ਮੈਂ ਆ ਕੇ ਤੁਹਾਡੇ ਨਾਲ ਗੱਲ ਕਰਦਾ ਹਾਂ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ ਔਰ ਪਤਾ ਨਹੀਂ ਹੈਗਾ ਵੀ ਇਸ ਇਲਾਕੇ ਵਿੱਚ ਪਾਣੀ ਕਿੰਨਾ ਕੁ ਹੋਵੇਗਾ ਔਰ ਬਾਬਾ ਜੀ ਦਾ ਕਹਿਣਾ ਕਿ ਪਾਣੀ ਜ਼ਿਆਦਾ ਹੈ, ਇਸ ਕਰਕੇ ਤੁਸੀਂ ਇਸ ਜਗ੍ਹਾ ਤੇ ਰੁਕੋ। ਬਾਬਾ ਜੀ ਆ ਗਏ ਨੇ। ਬਾਬਾ ਜੀ ਧਿਆਨ ਨਾਲ ਆਇਓ ਤੁਸੀਂ, ਹੌਲੀ ਆਇਓ ਧਿਆਨ ਨਾਲ। ਲੈ ਬਜ਼ੁਰਗ ਆ ਗਏ ਨੇ ਇੱਥੇ। ਆ ਸਾਨੂੰ ਰਾਹ ਦਾ ਨਹੀਂ ਪਤਾ ਹੈਗਾ, ਇਸ ਕਰਕੇ ਅੰਦਰ ਨਹੀਂ ਆਏ। ਆ ਯਾਰ ਫੋਨ ਮੇਰਾ ਫੜ ਲਿਓ, ਇੱਧਰ ਹੀ ਫੜਾ ਦਿਓ, ਕੋਈ ਨਹੀਂ ਭਰਾ। ਆ ਜਾਓ, ਆ ਗਿਆ, ਆ ਗਿਆ, ਮੈਂ ਇੱਧਰ ਨੂੰ ਹੀ ਆਉਣਾ ਤੁਹਾਡੇ ਕੋਲ ਹੀ। ਇਹ ਵੀ ਫੜ ਲਿਓ ਮੇਰੇ ਸਮਾਨ। ਕੋਸ਼ਿਸ਼ ਕਰਦੇ ਅੰਦਰ ਜਾ ਕੇ। ਤੋ ਕਰਨ ਧਿਆਨ ਦੇ ਨਾਲ ਆਇਓ। ਬਾਪੂ ਜੀ, ਅੰਦਰਲੇ ਪਾਸੇ ਕੋਈ ਉਹ ਤਾਂ ਨਹੀਂ ਹੈਗਾ?
ਨਹੀਂ ਨਹੀਂ, ਅੰਦਰ ਪੌੜੀ ਹੈਗੀ ਆ।
ਸੋ ਅੰਦਰਲੇ ਪਾਸੇ ਤੁਸੀਂ ਪਾਣੀ ਦੇਖੋ ਕਿ ਪਾਣੀ ਕਿੰਨਾ ਜ਼ਿਆਦਾ ਹੈ ਔਰ ਇਹਦੇ ਕਾਰਨ ਪਰੇਸ਼ਾਨੀਆਂ ਵੀ ਜਿਹੜੀਆਂ ਨੇ ਲੋਕਾਂ ਨੂੰ ਆਉਂਦੀਆਂ ਨੇ। ਔਰ ਅਸੀਂ ਤੁਹਾਨੂੰ ਅੰਦਰੋਂ ਘਰ ਨੇ ਜਿਹੜੇ ਲੋਕਾਂ ਦੇ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਅੰਦਰਲੇ ਪਾਸੇ ਕਿੰਨੀ ਮੁਸ਼ਕਲ ਜਿਹੜੀ ਲੋਕਾਂ ਨੂੰ ਆ ਰਹੀ ਹੈ ਅੰਦਰਲੇ ਪਾਸੇ ਜੋ ਰਹਿ ਰਹੇ ਨੇ। ਔਰ ਇਹ ਪਾਣੀ ਹੈ ਜਿਹੜਾ ਇੱਧਰਲੇ ਪਾਸਿਓਂ ਘਰਾਂ ਦੇ ਵਿੱਚ ਜੋ ਵੜਿਆ। ਤਾਂ ਬਾਪੂ ਜੀ ਕਿੰਨੇ ਦਿਨਾਂ ਤੋਂ ਉਰੇ ਹੋ? ਕਿੰਨੇ ਦਿਨ ਤੋਂ ਉਰੇ ਫਸੇ ਹੋਏ ਹੋ?
5 ਦਿਨ ਹੋ ਗਏ। 5 ਦਿਨ ਹੋਏ।
5 ਦਿਨ। ਤੇ ਇੱਥੇ ਕੋਈ ਆਇਆ ਤੁਹਾਨੂੰ ਸਹਾਇਤਾ ਕਰਨ ਲਈ ਕੋਈ?
ਕੋਈ ਆ ਬਾਹਰੋਂ ਆਏ ਨੇ, ਹੋਰ ਨੀ,
ਇਸ ਜਥੇਬੰਦੀਆਂ ਆਈਆਂ ਕਿ ਪ੍ਰਸ਼ਾਸਨ ਆਇਆ?
ਹਾਂ।
ਪ੍ਰਸ਼ਾਸਨ ਵੀ ਆਇਆ?
ਹਾਂ, ਪ੍ਰਸ਼ਾਸਨ ਨਹੀਂ ਕੋਈ ਆਇਆ, ਬਾਹਰੋਂ ਆਏ ਲੰਗਰ ਵਾਲੇ।
ਅੱਛਾ, ਲੰਗਰ ਵਗੈਰਾ ਦੇਣ ਆਏ ਹੈ।
ਹਾਂ, ਹਾਂ,
ਸੋ ਕਰਨ ਧਿਆਨ
ਕੋਈ ਨਹੀਂ।
ਬਾਪੂ, ਅੰਦਰ ਦਾ ਪਾਣੀ ਮੈਂ ਕਹਿੰਦਾ ਬਹੁਤ ਜ਼ਿਆਦਾ ਆ ਇਧਰਲੇ ਪਾਸੇ ਤਾਂ।
ਹਾਂ, ਇੰਨਾ ਇੰਨਾ।
ਇੰਨਾ ਇੰਨਾ ਪਾਣੀ ਹੈ, 4-4 ਫੁੱਟ ਦਾ, ਮੱਕੜੀਆਂ ਤੁਰੀਆਂ ਫਿਰਦੀਆਂ ਨੇ ਵੱਡੀਆਂ ਵੱਡੀਆਂ।
ਹਾਂ, ਆਹੋ।
ਇਹ ਅੰਦਰਲੇ ਪਾਸੇ ਜਾਨਵਰ ਜੂਨਵਰ ਦਾ ਬੜਾ ਖਤਰਾ ਵਾ ਇੱਧਰਲੇ ਪਾਸੇ ਦਾ।
ਨਹੀਂ ਨਹੀਂ, ਆ ਬੂਹਾ ਮਾਰ ਕੇ ਰੱਖਿਆ।
ਅੱਛਾ,
ਹਾਂ ਵੀ ਕੁੱਤੀਆਂ ਨਹੀਂ ਆ।
ਸੋ ਤੁਹਾਨੂੰ ਅੰਦਰੋਂ ਦਿਖਾਉਂਦੇ ਆ। ਕਰਨ ਲਾਈਟ ਲਾਉਣ ਦੀ ਕੋਸ਼ਿਸ਼ ਕਰੋ ਜੇ ਤੁਹਾਨੂੰ ਲਾਈਟ ਹੋ ਜਾਵੇ ਵੀ ਅੰਦਰਲੇ ਪਾਸੇ। ਫੋਨ ਦੇ ਦਿਓ ਤੁਸੀਂ। ਸਟਾਰਟ। ਸੋ ਅੰਦਰੋਂ ਦਿਖਾਉਂਦੇ ਆ। ਆਹ ਦੇਖੋ ਕਿ ਅੰਦਰ ਪਾਣੀ ਦੇ ਅੰਦਰਲੇ ਪਾਸੇ ਘਰ ਦੇ ਅੰਦਰ ਪਾਣੀ ਹੈ ਔਰ ਲੋਕ ਇੰਨੇ ਪਰੇਸ਼ਾਨ ਨੇ ਇੱਥੇ। ਬਾਪੂ ਜੀ, ਪਰੇਸ਼ਾਨੀ ਨਹੀਂ ਆਉਂਦੀ ਕੋਈ?
ਹੋ ਰਹੀ ਆ, ਬਹੁਤ ਪਰੇਸ਼ਾਨੀ ਆ। ਬਾਹਰ ਹੀ ਰਹਿ ਰਹੇ ਆ, ਕੁਰਸੀਆਂ 'ਤੇ ਬਹਿ ਕੇ ਰਾਤ ਕੱਟ ਰਹੇ ਆ।
ਉੱਪਰ ਮੰਜੇ ਵੀ ਨਹੀਂ ਡਾਏ ਹੋਏ,
ਉੱਪਰ ਮੰਜਾ ਨਹੀਂ ਡੱਠ ਰਿਹਾ।
ਕੁਰਸੀ ਤੇ ਸੋ ਰਹੇ ਹੋ ਤੁਸੀਂ?
ਹਾਂ।
ਤਾਂ ਆਪਰੇਸ਼ਨ ਵੀ ਕਰਾਇਆ ਹੋਇਆ ਬਾਪੂ ਜੀ, ਫਿਰ ਇਹਦੇ ਕਰਕੇ ਤਾਂ ਤੁਹਾਨੂੰ ਬਾਹਲੀ ਮੁਸ਼ਕਲ ਆਉਂਦੀ ਹੋਣੀ।
ਹਾਂਜੀ, ਹਾਂ, ਹਾਂਜੀ। ਹਾਂਜੀ, ਆਉਣ ਜਾਣ ਦੀ ਮੁਸ਼ਕਲ ਆ ਰਹੀ।
ਹਾਂ, ਸੋ ਆਹ ਦੇਖੋ।
ਹੂੰ। ਆ ਭੜੋਲਾ ਵੀ ਭਿੱਜ ਗਿਆ।
ਅੱਛਾ, ਇਹਦੇ ਵਿੱਚ ਅਨਾਜ ਰੱਖਿਆ ਸੀ।
ਹਾਂਜੀ, ਆਹ ਵੇਖ ਪੇਟੀ ਵੀ ਹੈ।
ਓ ਹੋ ਹੋ ਹੋ,
ਸਮਾਨ ਨਹੀਂ ਚੱਕਿਆ ਗਿਆ।
ਬਾਪੂ ਇਹ ਤਾਂ ਬਹੁਤ
ਆਹ ਵੇਖੋ, ਕਣਕ ਵੀ ਵਿੱਚ ਹੀ ਹੈ।
ਇਹ ਹੈਗਾ ਤਾਂ ਬੱਚਾ ਅਨਾਜ।
ਹਾਂ, ਆਹ ਵੇਖੋ।
ਨਾ ਨਾ, ਖੋਲਿਓ ਨਾ, ਖੋਲਿਓ, ਰਹਿਣ ਤੋਂ, ਰਹਿਣ ਤੋਂ। ਹੁਣ ਟਾਇਟ ਹੋਇਆ ਔਰ ਅੰਦਰ ਪਾਣੀ ਚਲੇ ਜਾਊ।
ਹਾਂ, ਕਣਕ।
ਇੱਧਰ ਵੇਖ, ਸਾਡੀਆਂ ਗੱਡੀਆਂ ਵੇਖੋ ਕਿੱਥੇ ਖੜੀਆਂ ਆਪਣੀਆਂ।
ਆ ਇੱਧਰ ਇੱਧਰ ਮਾਰਿਓ ਚਾਚੀ।
ਆਪਾਂ ਗੱਡੀਆਂ
ਹਾਂ, ਇੱਧਰ ਵੀ ਆਉਣੇ ਬਾਪੂ ਜੀ।
ਆਹ ਵੇਖੋ, ਗੱਡੀਆਂ ਸਾਡੀਆਂ ਵੇਖੋ।
ਸੋ ਆਹ ਦੇਖ ਲਓ, ਸਾਈਕਲ ਸੁਕਲ ਸਾਰਾ ਕੁਝ ਖਰਾਬ ਹੋਇਆ ਪਿਆ। ਅੱਛਾ, ਫਰਨੀਚਰ ਕਿੱਥੇ ਹੈ ਜਿਹੜਾ ਬੈੱਡ ਬੁੱਡ ਸੀ ਮਾੜੇ ਮੋਟੇ?
ਉੱਤੇ ਆ।
ਉੱਪਰਲੇ ਪਾਸੇ ਨੇ,
ਹਾਂ, ਆ ਜਾਓ ਉੱਪਰ, ਇੱਧਰ ਪਏ, ਇੱਧਰ ਹੈਗੇ ਆ ਬੈੱਡ।
ਇੱਧਰਲੇ ਪਾਸੇ ਦਿਖਾਓ।
ਆਹ ਸਮਾਨ ਤਾਂ ਰੱਖਿਆ।
ਹਾਂ, ਬੈੱਡ ਵਗੈਰਾ ਬਾਪੂ ਜੀ ਉਹਨਾਂ ਨੇ ਉੱਪਰ ਰੱਖੇ ਹੋਏ ਨੇ ਇਸ ਵੇਲੇ। ਆਹ ਦੇਖੋ ਕੀ ਹਾਲਾਤ ਕੀ ਨੇ ਇਸ ਵੇਲੇ ਜਿਹੜੇ ਲੋਕ ਇੱਥੇ ਡੇਰਾ ਬਾਬਾ ਨਾਨਕ ਦੇ ਵਿੱਚ, ਬਹਿਲੋਲਪੁਰ ਪਿੰਡ ਵਾ ਇਹ, ਇਸ ਪਿੰਡ ਦੇ ਵਿੱਚ ਰਹਿ ਰਹੇ ਨੇ ਲੋਕ ਇਹ।
ਆਹ ਦੇ। ਹਾਂ,
ਇਹ ਬਾਪੂ ਜੀ, ਪਾਣੀ ਜਿੱਦਣ ਚੜਿਆ ਵਾ ਉਦੋਂ ਤੁਸੀਂ ਬਾਹਰ ਕਿਉਂ ਨਹੀਂ ਗਏ?
ਮਤਲਬ ਸਾਨੂੰ ਪਤਾ ਨਹੀਂ ਲੱਗਾ, ਜਲਦੀ ਜਲਦੀ ਪਾਣੀ ਆ ਗਿਆ।
ਕਿੰਨੇ ਵਜੇ ਪਹੁੰਚਿਆ ਪਾਣੀ ਇਹ?
ਰਾਤ ਆਇਆ।
ਰਾਤ ਨੂੰ ਚੜਿਆ ਵਾ।
ਹਾਂ।
ਅੱਛਾ, ਤਾਂ ਹੀ ਤੁਹਾਨੂੰ ਪਏ ਰਹਿ ਗਏ, ਤੁਹਾਨੂੰ ਪਤਾ ਨਹੀਂ ਲੱਗਿਆ।
ਹਾਂ।
ਤੇ ਪਾਣੀ ਦਾ ਜਦੋਂ ਪਤਾ ਲੱਗਿਆ ਫਿਰ ਤੁਸੀਂ ਬਾਹਰ ਨਿਕਲੇ ਨਹੀਂ ਭੱਜੇ?
ਫਿਰ ਬਾਹਰ ਕੱਢੇ ਆ ਬੱਚੇ, ਇੰਨੇ ਇੰਨੇ ਪਾਣੀ 'ਚ ਕੱਢੇ ਆ।
ਅੱਛਾ, ਰੈਸਕਿਊ ਕੀਤਾ ਗਿਆ ਤੁਹਾਨੂੰ ਬਾਅਦ 'ਚ।
ਹੂੰ। ਹਾਂ ਹਾਂ।
ਤੇ ਫਿਰ ਤੁਸੀਂ ਉਹ ਫਿਰ ਬਾਹਰਲੇ ਪਾਸੇ ਕਿਉਂ ਨਹੀਂ ਗਏ, ਇੱਧਰ ਹੀ ਕਾਹਤੋਂ ਰਹੀ ਜਾਂਦੇ ਹੋ?
ਅਸੀਂ ਫਿਰ ਦੋ ਤਿੰਨ ਜਣੇ, ਸਮਾਨ ਭਿੱਜਣ ਦਾ ਖਤਰਾ ਤੇ ਉੱਤੇ ਲੀੜਾ ਕੱਪੜਾ ਥੋੜ੍ਹਾ ਬਹੁਤਾ ਚੜ੍ਹਿਆ ਤੇ ਉਹਦੀ ਰਾਖੀ ਕਰਕੇ ਅਸੀਂ ਇੱਥੇ ਬਹਿ ਰਹੇ ਹਾਂ ਉੱਪਰ ਤੇ ਆ।
ਤਾਂ ਕਿ ਚੋਰੀ ਚੋਰੀ ਨਾ ਹੋ ਜਾਵੇ। ਹੈਂ? ਚੋਰੀ ਦਾ ਖਤਰਾ ਵੀ ਉਰੇ?
ਹਾਂਜੀ।
ਚੋਰੀ ਦਾ ਖਤਰਾ ਹੈਗਾ ਉਰੇ, ਚੋਰੀ ਚੋਰੀ ਦਾ?
ਤੇ ਚੋਰੀ ਚਾਰੀ ਦਾ ਤਾਂ ਚਲੋ ਇੱਥੇ ਨਹੀਂ ਖਤਰਾ, ਕੋਈ ਗੱਲਬਾਤ ਨਹੀਂ।
ਹਾਂ,
ਉੱਪਰ ਵੇ।
ਚਲੋ ਉੱਪਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਉਹ ਮਾੜਾ ਜਿਹਾ ਉੱਪਰਲੇ ਹਾਲਾਤ ਕੀ ਨੇ, ਕੀ ਘਰਾਂ ਦੇ ਵਿੱਚ ਪਾਣੀ ਜਿਹੜਾ ਵੜਿਆ ਉਸ ਤੋਂ ਬਾਅਦ। ਅੱਛਾ, ਇਹ ਰਾਸ਼ਨ ਦੇ ਕੇ ਗਿਆ ਮਾੜਾ ਮੋਟਾ ਲੋਕ? ਇਹ ਕੀ ਕੀ ਇਹ ਆਟਾ ਵਾ? ਆਇਓ ਦਿਖਾਉਂਦੇ ਆ ਉੱਪਰ ਆ ਕੇ।
ਹਾਂ
ਤੁਸੀਂ ਚਲੋ ਉੱਪਰ ਆ ਜਾਓ ਤੁਸੀਂ ਬਾਪੂ ਜੀ, ਕੋਈ ਨਹੀਂ, ਆ ਜਾਓ, ਆ ਜਾਓ, ਆਰਾਮ ਨਾਲ, ਧਿਆਨ ਨਾਲ ਆ ਜਾਓ ਵੀਰੇ, ਤੁਸੀਂ ਵੀ ਆ ਜਾਓ।
ਹਾਂ, ਨਾ ਤੁਸੀਂ ਕਰੋ। ਆਹ ਦੇਖੋ ਆਹ।
ਇਹ ਨਾਲ ਆਟਾ ਵਾ, ਹੋਰ ਸਰਫ ਹੈ, ਸ਼ੈਂਪੂ ਨੇ, ਬਿਸਕਟ ਨੇ, ਆ ਸਮਾਨ ਵਿੱਚ ਕੀੜੀਆਂ ਚੜੀਆਂ ਹੋਈਆਂ ਨੇ ਇਹਦੇ ਵਿੱਚ, ਆ ਵਿੱਚ ਨਾਲ ਮੈਡੀਕਲ ਜਿਹੜੀਆਂ ਸਹੂਲਤ ਵਾ, ਨਾਲ ਪੱਟੀ ਹੈ ਔਰ ਕਾਫੀ ਕੁਝ ਹੈਗਾ ਵਿੱਚ ਜਿਹੜਾ ਲੋਕ ਯੂਜ਼ ਕਰ ਸਕਦੇ ਆ। ਔਰ ਇਹ ਦਵਾਈਆਂ ਨੇ ਔਰ ਇਹ ਅਨਾਜ ਆ ਵਿੱਚ ਨਾਲ ਇਹਦੇ। ਸੋ ਇਹ ਤੁਸੀਂ ਪਹਿਲਾਂ ਹੀ ਇਕੱਠਾ ਕਰ ਲਿਆ ਫਿਰ, ਹੈ?
ਨਹੀਂ, ਹੁਣ ਅੱਜ ਹੀ ਕੀਤਾ, ਅੱਜ ਹੀ ਆਇਆ।
ਇਹ ਆਈਡੀ ਕਾਰਡ ਨੇ ਤੁਹਾਡੇ?
ਇਹ ਅੱਜ ਆਇਆ।
ਅੱਛਾ, ਅੱਜ ਆਇਆ ਇਹ?
ਹਾਂਜੀ।
ਪਹਿਲਾਂ ਨਹੀਂ ਇਹ ਦੇ ਕੇ ਗਏ ਫਿਰ?
ਨਾ, ਪਹਿਲਾਂ ਕੋਈ ਚੀਜ਼ ਨਹੀਂ ਹੈਗੀ।
ਇੰਨੇ 3-4 ਦਿਨ ਫਿਰ ਖਾਧਾ ਕੀ ਫਿਰ?
ਉਹ ਆਪਣੇ ਕੋਲ ਹੈਗਾ ਥੋੜ੍ਹਾ ਬਹੁਤਾ, ਉਹ ਖਾਂਦੇ ਰਹੇ ਚੌਲ ਚਾਲ ਬਣਾ ਕੇ।
ਚੌਲ ਬਣਾਏ ਫਿਰ, ਹੈਂ?
ਹਾਂ।
ਤੇ ਹੁਣ ਕੀ ਸੋਚਦੇ ਕੀ ਪਏ ਹੋ ਵੀ ਇੱਥੋਂ ਨਿਕਲਣ ਦੀ ਸੋਚ ਰਹੇ ਹੋ ਕਿ ਇੱਥੇ ਰਹਿਣਾ ਹੀ ਹੈ ਰਹਿਣਾ?
ਨਹੀਂ ਨਹੀਂ, ਅਸੀਂ ਅੱਬਾ ਇੱਥੇ ਹੀ ਰਹਿਣਾ, ਨਿਕਲਣਾ ਨਹੀਂ ਅਸੀਂ ਇੰਨੇ।
ਪਿਛਲੀ ਵਾਰੀ ਪਾਣੀ ਕਿੰਨੇ ਦਿਨਾਂ ਦੇ ਵਿੱਚ ਉਹ ਹੋ ਗਿਆ ਸੀ, ਘਟ ਗਿਆ ਸੀ? ਇੱਧਰੋਂ ਦਿਖਾਓ ਫਿਰ।
ਪਿਛਲੇ ਪਾਣੀ 8-10 ਦਿਨ ਚ ਉਹ ਘਟਿਆ ਸੀ, ਜਿਹੜਾ ਉਦੋਂ ਪਹਿਲਾਂ ਹੜ੍ਹ ਆਇਆ ਸੀ 88।
ਹਾਂ, ਤੇ ਹੁਣ ਕਿੰਨੇ ਦਿਨ ਹੋ ਗਏ ਨੇ ਹੁਣ?
ਹਾਂ। ਹੁਣ 5-6 ਦਿਨ ਹੁਣ ਹੋ ਗਏ ਆ।
ਤੇ ਪਾਣੀ ਦਾ ਘਟਣ ਦਾ ਨਾਂ ਨਹੀਂ ਲੈ ਰਿਹਾ।
ਹਾਂ, ਬਿਲਕੁਲ ਨਹੀਂ ਘਟ ਰਿਹਾ। ਹਾਂ, ਤੇ
ਤੇ ਫਿਰ ਇੱਥੇ ਨਹਾਉਣਾ ਨੂਣਾ ਵੀ ਇੱਥੇ ਹੀ?
ਹਾਂ, ਨਹਾਈਦਾ ਵੀ ਇੱਥੇ ਪਾਣੀ ਨਹੀਂ।
ਪਾਣੀ ਤਾਂ ਆਉਂਦਾ ਨਹੀਂ ਪਿਆ ਬਾਪੂ?
ਹਾਂਜੀ।
ਪਾਣੀ ਤਾਂ ਆਉ ਨਹੀਂ ਰਿਹਾ।
ਪਾਣੀ ਤੇ ਬਾਹਰੋਂ ਆ ਰਿਹਾ। ਆਹ ਬੋਲਾਣਾ।
ਅੱਛਾ, ਬੋਤਲਾਂ ਨੇ ਪਾਣੀ ਵਾਲੀਆਂ ਹੈ।
ਹਾਂ।
ਉਹ ਠੀਕ ਆ, ਚੜ੍ਹਦੀ ਕਲਾ ਚ ਉਰੇ?
ਹਾਂਜੀ ਹਾਂਜੀ, ਹੋਰ ਠੀਕ ਠਾਕ ਆ।
ਵਧੀਆ ਪੂਰੇ।
ਹਾਂ।
ਤੇ ਦੇਖੋ ਬਾਪੂ ਦਾ ਆਪਰੇਸ਼ਨ ਹੋਇਆ, ਬਾਪੂ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਨੇ ਪੂਰੇ ਹੈ। ਬਾਪੂ ਫਿਰ ਇਹ ਪਰੇਸ਼ਾਨੀ ਨਹੀਂ ਆ ਰਹੀ ਹੈਗੀ ਅੱਖਾਂ ਤੋਂ ਵੀ ਜਿਵੇਂ ਕਹਿੰਦੇ ਆ?
ਉਹ ਨਹੀਂ, ਮਾੜੀ ਮੋਟੀ ਆ ਰਹੀ ਆ, ਉਹ ਦਾਰੂ ਪਾਈ ਜਾਂਦੇ।
ਅੱਛਾ, ਉਹ ਦਵਾਈ ਪਾਉਂਦੇ ਹੋ?
ਹਾਂ, ਪੰਜ ਦਾਰੂ ਆ।
ਹਾਂ, ਪੰਜ ਟਾਈਮ ਪਾਉਂਦੇ ਹੋ?
ਉਹ ਫਿਰ ਦੋ, ਹਾਂ, ਨਹੀਂ, ਦੋ ਦੋ ਟਾਈਮ ਪਾਈ ਜਾਈਦੇ ਹਰ ਵਾਰੀ। ਹੂੰ।
ਇਹ ਦੇਖੋ ਸਾਡੇ ਬਜ਼ੁਰਗਾਂ ਦੀ ਇਹ ਖਾਸੀਅਤ ਆ ਕਿ ਚੜ੍ਹਦੀ ਕਲਾ 'ਚ ਰਹਿੰਦੇ ਚਾਹੇ ਕੁਛ ਹੋ ਜਾਵੇ। ਸੋ ਹੁਣ ਇਹ ਹਾਲਾਤ ਤੁਸੀਂ ਘਰ ਦੇ ਦੇਖੇ ਨੇ ਵੀ ਘਰਾਂ ਦੇ ਵਿੱਚ ਕੀ ਹਾਲਾਤ ਨੇ ਇਸ ਵੇਲੇ, ਔਰ ਬਿਲਕੁਲ ਅਸੀਂ ਤੁਹਾਨੂੰ ਰਾਸ਼ਨ ਵੀ ਦਿਖਾਤਾ ਆ ਵੀ ਜਿਹੜਾ ਰਾਸ਼ਨ ਰੱਖਿਆ, ਪਰ ਹਾਲਾਂਕਿ ਇਹ ਦਵਾਈਆਂ ਨੇ ਬਾਪੂ?
ਹਾਂ, ਦਾਰੂ ਆ ਅੱਖ ਦੇ ਆ ਬਟਾਲੇ ਬਣਾਈ।
ਹਾਂ, ਅੱਖਾਂ 'ਚ ਪਾਉਣ ਨੂੰ।
ਇਹ ਕੰਮ ਕਰਦੇ ਪਏ?
ਇਹ ਕਿੱਲ ਨੰਗੇ ਕੰਮ ਕਰਦੇ ਆ।
ਕੰਮ ਕਰਦੇ ਕਰਦੇ ਹੋ ਗਏ।
ਕੱਲ ਦਾ ਵੱਜ ਗਿਆ।
ਕੱਲ ਦਾ ਵੱਜਿਆ ਤੇ ਤੁਸੀਂ ਪੱਟੀ ਕਿਉਂ ਨਹੀਂ ਕੀਤੀ ਉਰੇ?
ਆ ਦਰਦ ਬਹੁਤ ਹੈ ਨਹੀਂ ਆ।
ਆਹ ਵਿੱਚ ਪਈ ਹੈ ਪੱਟੀ ਉਹਦੇ।
ਉਹ ਨਹੀਂ, ਉਹ ਬੱਧੀ ਆ ਦੂਜਾ ਨਾ, ਇਹ ਕਿੱਲ ਵੱਜ ਗਿਆ।
ਹੂੰ
ਇਹ ਮਤਲਬ ਦੂਜਾ ਕਿੱਲ ਜਿਹੜੀ ਇਹ ਚਾਰ ਬੱਧਾ ਲੂਣ ਤੇ ਗੰਢਾ, ਤੇ ਇਹਦੇ ਨਾਲ ਫਿਰ ਵਿਛ ਨਿਕਲ ਜਾਂਦੀ ਆ, ਤੇ ਉੱਦਾਂ ਨਹੀਂ ਫਿਰ ਗੱਲ ਬਣਦੀ।
ਹੂੰ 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 ਅੱਛਾ, ਠੀਕ ਹੈ।
ਹਾਂ,
ਤੇ ਤੁਸੀਂ ਇਧਰ? ਉਹ ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਉਹ ਵੀਰੇ ਕੋਈ ਗੱਲ ਨਹੀਂ, ਉਹ ਨਹੀਂ ਨਹੀਂ, ਉਹ ਕੋਈ ਨਹੀਂ, ਕੋਈ ਨਹੀਂ, ਧੰਨਵਾਦ ਯਾਰ, ਕਰ ਲੈਣਾ ਸੀ ਆਪੇ, ਕੋਈ ਨਹੀਂ, thank You.
ਉਹ ਰਹਿਣ ਦੇ ਪੁੰਡਰੀ, ਉਹ ਰਹਿਣ ਦੇ। ਹਾਂਜੀ।
ਸੋ ਆ ਦਿਖਾਉਣੇ ਅਸੀਂ ਅੱਗੇ। ਨਹੀਂ ਨਹੀਂ, ਬਸ ਚਾਹ, ਬਸ ਵੀਰੇ ਚਾਹ, ਧੰਨਵਾਦ। ਨਹੀਂ ਨਹੀਂ ਨਹੀਂ, ਧੰਨਵਾਦ। ਇਹ ਸਾਰੇ ਪਾਸੇ ਇਹ ਚੱਲ ਰਿਹਾ ਵਾ, ਤੁਸੀਂ ਖਬਰਾਂ ਵੀ ਦੇਖੀਆਂ ਹੋਣੀਆਂ ਨੇ ਕਿ ਕਵਰ ਕਰਨ ਜਾਂਦਾ ਕੋਈ ਪੱਤਰਕਾਰ ਪਹਿਲਾਂ ਚਾਹ ਪੁੱਛਦੇ ਨੇ। ਹੁਣ ਵੀ ਬਾਈ ਹੁਣੀ ਚਾਹ ਪੁੱਛਦੇ ਪਏ ਨੇ ਵੀ ਚਾਹ ਪੀਓ। ਤੇ ਤੁਸੀਂ ਦੇਖੋ ਵੀ ਦਿਲ ਕਿੰਨੇ ਖੁੱਲੇ ਆ ਪੰਜਾਬੀਆਂ ਦੇ। ਸੋ ਤੁਹਾਨੂੰ ਮੈਂ ਦੱਸ ਕੇ ਜਾਊਂਗਾ, ਇਧਰੋਂ ਪੱਟੀ ਹੈਗੀ ਇਹਦੇ ਵਿੱਚ ਕਰ ਲਿਓ, ਠੀਕ ਹੈ? ਮੈਂ ਤੁਹਾਨੂੰ ਦੱਸ ਕੇ ਜਾਂਦਾ ਬਾਅਦ ਜਾਂਦਾ ਹੋਇਆ ਤੁਹਾਨੂੰ। ਸੋ ਇਹ ਤੁਹਾਨੂੰ ਇਧਰੋਂ ਇੱਕ ਵਾਰੀ ਦੁਬਾਰਾ ਤਸਵੀਰ ਦਿਖਾ ਦਿੰਦਾ ਦੂਰੋਂ ਵੀ ਕੀ ਇਸ ਵੇਲੇ ਹਾਲਾਤ ਨੇ। ਇਹ ਇਧਰਲੇ ਪਾਸੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਉਂਕਿ ਪਰਲੇ ਪਾਸੇ ਜਿਹੜਾ ਦੂਜੇ ਪਿੰਡ ਨੇ ਦੂਰ ਨੇ। ਇਹ ਪਿੰਡਾਂ ਦੇ ਵਿੱਚ ਪਾਣੀ ਇਸ ਵੇਲੇ ਪਿਆ ਹੋਇਆ ਔਰ ਲੋਕ ਘਰਾਂ ਦੇ ਵਿੱਚ ਛੱਤਾਂ ਦੇ ਉੱਤੇ ਰਹਿ ਰਹੇ ਨੇ, ਬਜ਼ੁਰਗ ਵੀ ਰਹਿ ਰਹੇ ਨੇ। ਔਰ ਦੇਖ ਲਓ ਕਿ ਮੈਨੂੰ ਰਾਸਤਾ ਨਹੀਂ ਪਤਾ ਸੀ, ਬਾਪੂ ਜੀ ਮੈਨੂੰ ਬਾਹਰ ਤੱਕ ਲੈਣ ਆਏ, ਕਹਿੰਦੇ ਵੀ ਮੈਂ ਤੁਹਾਨੂੰ ਅੰਦਰ ਲੈ ਕੇ ਚੱਲਦਾ ਆ, ਅੰਦਰ ਜਾ ਕੇ ਦਿਖਾਉਣਾ ਵੀ ਅੰਦਰਲੇ ਹਾਲਾਤ ਕੀ ਨੇ। ਸੋ ਬਹੁਤ ਮਾੜੇ ਹਾਲਾਤ ਨੇ ਇਸ ਵੇਲੇ ਔਰ ਉਮੀਦ ਜਤਾਈ ਜਾ ਰਹੀ ਹੈ ਲੋਕਾਂ ਦੇ ਵੱਲੋਂ ਕਿ ਪਾਣੀ ਜਲਦੀ ਘਟੂਗਾ ਤੇ ਦੁਬਾਰਾ ਤੋਂ ਜਿਹੜੀ ਉਹਨਾਂ ਦੀ ਜ਼ਿੰਦਗੀ ਹੈ ਉਹ ਸਥਿਰ ਹੋਵੇਗੀ। ਸੋ ਵਧੇਰੀ ਅਪਡੇਟਸ ਹੀ ਜੁੜੇ ਰਹੋ ਮਿੱਟੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਪਹੁੰਚੇ ਹਾਂ ਤੇ ਇਹ ਪਿੰਡ ਦੇ ਵਿੱਚ ਅਸੀਂ ਖੜੇ ਹੋਏ ਹਾਂ। ਬਹਿਲੋਲਪੁਰ ਇਸ ਪਿੰਡ ਦਾ ਨਾਮ ਹੈ, ਬਿਲਕੁਲ ਡੇਰਾ ਬਾਬਾ ਨਾਨਕ ਦੇ ਨਾਲ ਹੈ। ਔਰ ਇੱਕ ਪਾਸੇ ਪਿੰਡ ਜਿਹੜਾ ਹੈ ਪਾਣੀ ਦੇ ਵਿੱਚ ਡੁੱਬਿਆ ਹੋਇਆ ਤੇ ਦੂਸਰੇ ਪਾਸੇ ਰੈਸਕਿਊ ਆਪਰੇਸ਼ਨ ਵੀ ਚੱਲ ਰਹੇ ਨੇ ਔਰ ਜਿਨ੍ਹਾਂ ਲੋਕਾਂ ਨੂੰ ਰਾਸ਼ਨ ਦੀ ਲੋੜ ਹੈ ਉਹ ਵੀ ਮੁਹੱਈਆ ਕਰਵਾਇਆ ਜਾ ਰਿਹਾ। ਤਾਂ ਸਾਡੇ ਨਾਲ ਵੀਰ ਮੌਜੂਦ ਨੇ, ਇਹਨਾਂ ਦਾ ਘਰ ਵੀ ਇਸ ਪਿੰਡ ਦੇ ਵਿੱਚ ਜਿਹੜਾ ਪਾਣੀ ਜੋ ਆਇਆ ਡੁੱਬਿਆ। ਕੀ ਨਾਮ ਹੈ ਬਾਈ ਤੁਹਾਡਾ?
ਜਸਵੰਤ ਸਿੰਘ।
ਬਹਿਲੋਲਪੁਰ ਦੇ ਵਿੱਚ ਕਿੰਨੇ ਕੁ ਘਰ ਨੇ ਜਿਹੜੇ ਡੁੱਬੇ ਹੋਏ ਨੇ?
ਘੱਟ ਤੋਂ ਘੱਟ 120 30 ਤਰੀਕ ਨੂੰ ਇੱਥੇ ਹੋਣੇ ਨੇ।
ਅੱਛਾ, ਇੰਨੇ ਘਰ ਡੁੱਬੇ ਹੋਏ ਨੇ।
ਹਾਂ, 150 ਲਗਭਗ।
ਕਿੱਦਣ ਆਇਆ ਸੀ ਪਾਣੀ ਉਰੇ?
ਇਹ ਅੱਜ ਤੋਂ ਸਰ ਪੰਜਵਾਂ ਦਿਨ ਜੇ, ਅੱਜ ਪੰਜਵਾਂ ਛੇਵਾਂ ਦਿਨ ਜੇ।
ਅੰਦਰਲੇ ਪਾਸੇ ਕੀ ਹਾਲਾਤ ਨੇ ਹੁਣ ਤੁਹਾਡੇ ਘਰ ਦੇ?
ਅੰਦਰਲੇ ਪਾਸੇ ਸਰ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ।
ਅੰਦਰ ਗਿਆ ਪਾਣੀ?
ਹਾਂ, ਅੰਦਰਾਂ 'ਚ ਪਾਣੀ ਗਿਆ।
ਦਿਖਾ ਸਕਦੇ ਆਪਾਂ ਅੰਦਰੋਂ?
ਹਾਂਜੀ, ਦਿਖਾ ਸਕਦੇ।
ਚਲੋ ਜੀ, ਸੋ ਅਸੀਂ ਅੰਦਰ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ। ਪਾਣੀ ਹੈ ਕਿੰਨਾ ਕਿੰਨਾ ਉਰੇ? ਧਿਆਨ ਨਾਲ ਕਰਨ ਇੱਥੋਂ, ਮੇਰੇ ਪਿੱਛੇ ਰਹਿਣਾ ਵਾ। ਹਾਂ ਹਾਂ। ਸੋ ਇਹ ਦੇਖੋ ਕਿ ਪਾਣੀ ਇੱਥੇ ਹਲੇ ਇਸ ਵੇਲੇ 3-3 ਫੁੱਟ ਪਾਣੀ ਹੋਊਗਾ। ਬਾਕੀ ਜਿਹੜੇ ਪਿੰਡ ਦੇ ਅੰਦਰ ਪਾਣੀ ਹੈ ਜਿੱਥੇ, ਉਹ ਪਾਣੀ ਬਹੁਤ ਜ਼ਿਆਦਾ ਆ। ਸੋ ਅੰਦਰ ਜਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ ਨਾਲ ਨਾਲ।
ਭਾਈ ਸਿੱਧੇ ਸਿੱਧੇ ਆਇਓ।
ਸੋ ਜਿਹੜੇ ਘਰਾਂ ਦੇ ਵਿੱਚ ਇਸ ਵੇਲੇ ਲੋਕ ਅੰਦਰ ਮੌਜੂਦ ਨੇ ਤਾਂ ਉਹਨਾਂ ਤੱਕ ਰਾਸ਼ਨ ਜਿਹੜਾ ਮੁਹੱਈਆ ਵੀ ਕਰਵਾਇਆ ਜਾ ਰਿਹਾ। ਹਾਲਾਂਕਿ ਦੂਸਰੇ ਪਾਸੇ ਜੇ ਪਿੰਡਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੀ ਸੰਸਥਾਵਾਂ ਤੇ ਲੋਕ ਨੇ ਜਿਹੜੇ ਮਦਦ ਕਰਨ ਦੇ ਲਈ ਪਹੁੰਚੇ ਨੇ, ਲੇਕਿਨ ਦੂਸਰੇ ਪਾਸੇ ਜਿਹੜੇ ਰੈਸਕਿਊ ਜਿਨ੍ਹਾਂ ਦਾ ਕਰਿਆ ਜਾ ਰਿਹਾ ਘਰਾਂ ਦੇ ਵਿੱਚ, ਤਾਂ ਉਹਨੂੰ ਰੈਸਕਿਊ ਕਰਕੇ ਇਹਨਾਂ ਘਰਾਂ ਦੇ ਵਿੱਚੋਂ ਕੱਢ ਕੇ ਸੁਰੱਖਿਅਤ ਥਾਵਾਂ ਤੇ ਵੀ ਲੈ ਕੇ ਜਾ ਰਹੇ। ਲੇਕਿਨ ਜਿਹੜੇ ਘਰ ਇੱਥੇ ਚਾਹੁੰਦੇ ਨੇ ਰਹਿਣਾ ਤਾਂ ਉਹਨਾਂ ਨੂੰ ਇੱਥੇ ਹੀ ਰੋਕਿਆ ਗਿਆ ਹੈ ਔਰ ਇੱਥੇ ਹੀ ਸਾਰਾ ਕੁਝ ਮੁਹੱਈਆ ਕਰਵਾਇਆ ਜਾ ਰਿਹਾ। ਤਾਂ ਇੱਥੇ ਦੇਖ ਲਵੋ ਕਿ ਪਾਣੀ ਘਰ ਤੱਕ ਅੰਦਰ ਗਿਆ ਹੋਇਆ ਸੀਗਾ, ਲੇਕਿਨ ਹੁਣ ਪਾਣੀ ਇੱਥੇ ਥੋੜਾ ਬਹੁਤ ਜ਼ਰੂਰ ਘਟਿਆ। ਪਹਿਲਾਂ ਪਾਣੀ ਕਿੰਨਾ ਕੁ ਸੀਗਾ ਵੀਰੇ?
ਇੱਥੇ ਸਰ ਆਪਣਾ ਤਿੰਨ ਤਿੰਨ ਚਾਰ ਚਾਰ, ਸਾਢੇ ਚਾਰ ਚਾਰ ਫੁੱਟ ਇੰਨਾ ਹੈ ਪਹਿਲਾਂ।
ਇੰਨਾ ਉੱਪਰਲੇ ਪਾਸੇ ਪਾਣੀ ਸੀਗਾ।
ਹਾਂ, ਇੰਨਾ, ਹਾਂਜੀ।
ਤੇ ਹੁਣ ਅੰਦਰਲੇ ਪਾਸੇ ਫਿਰ ਫਰਨੀਚਰ ਖਰਾਬ ਹੋਇਆ ਹੋਊ।
ਫਰਨੀਚਰ ਥੋੜ੍ਹਾ ਬਹੁਤਾ ਸਭ ਬੈੱਡ ਵਗੈਰਾ ਸਭ ਕੁਛ ਖਰਾਬ ਹੋਇਆ, ਬਾਕੀ ਸਾਰਾ
ਸੋ ਦੂਸਰੇ ਪਾਸੇ ਦੇਖੋ ਕਿ ਉਧਰਲੇ ਪਾਸੇ ਸੇਵਾ ਚੱਲਦੀ ਪਈ ਹੈ, ਉਹ ਸੇਵਾ ਜਿਹੜੀ ਲੋਕਾਂ ਤੱਕ ਮੁਹੱਈਆ ਕਰਵਾਈ ਜਾ ਰਹੀ ਹੈ ਔਰ ਘਰ ਦੇ ਵਿੱਚ ਤਾਂ ਤੂੜੀ ਤੂੜੀ ਹੋਈ ਪਈ ਹੈ। ਸੋ ਤਸਵੀਰਾਂ ਦੇਖੋ ਪਹਿਲਾਂ ਇੱਕ ਵਾਰ ਕਿ ਅੰਦਰਲੇ ਪਾਸੇ ਦੇ ਕੀ ਹਾਲਾਤ ਨੇ। ਇਹ ਫਿਰ ਵੀਰੇ ਜਿਹੜਾ ਚਾਰਾ ਹੋਊਗਾ ਗਾਵਾਂ ਮੱਝਾਂ ਦੇ ਲਈ, ਉਹ ਤਾਂ ਫਿਰ ਸਾਰਾ ਖਰਾਬ ਹੋ ਗਿਆ।
ਇਹ ਖਰਾਬ ਆ ਸਰ, ਸਭ ਕੁਝ ਖਰਾਬ ਹੋ ਗਿਆ ਜੀ ਸਾਰਾ। ਮਤਲਬ
ਇਹ ਇੰਨੇ ਦਿਨਾਂ ਦੇ ਫਿਰ ਇਹਨਾਂ ਨੂੰ ਜਿਹੜੇ ਰੱਖੇ ਹੋਏ ਨੇ ਪਸ਼ੂ, ਉਹਨਾਂ ਨੂੰ ਕਿੱਥੋਂ ਲੈ ਕੇ ਆਉਣਾ?
ਡੰਗਰ ਆਪਣਾ ਗਾਂਹ ਭੇਜਤੇ ਉੱਚੇ ਥਾਂ, ਆਪਣਾ ਵੀਰ ਆਪਣੇ ਆਉਂਦੇ ਨੇ ਸੇਵਾ ਲਈ, ਕੋਈ ਚਾਰਾ ਚੂਰਾ ਦੇ ਜਾਂਦੇ, ਪਾ ਆਈਦਾ ਜਾ ਕੇ ਥੋੜ੍ਹਾ ਬਹੁਤਾ।
ਠੀਕ ਹੈ। ਤੁਹਾਡਾ ਵੀ ਇਹ ਘਰ ਡੁੱਬਿਆ ਵਿੱਚ ਸੀ?
ਹਾਂਜੀ ਹਾਂਜੀ ਸਰ, ਸਾਡਾ ਵੀ ਡੁੱਬਿਆ ਆਹ ਸਾਹਮਣੇ ਹੀ ਹੈ।
ਕਿਹੜੇ ਵਾਲਾ ਵਾ? ਉਹ ਸਾਹਮਣੇ ਵਾਲਾ।
ਹਾਂਜੀ ਹਾਂਜੀ, ਸਾਹਮਣੇ ਵਾਲਾ ਜੀ।
ਉਹ ਬਜ਼ੁਰਗ ਉੱਪਰਲੇ ਪਾਸੇ ਬਿਠਾਏ ਹੋਏ ਤੁਸੀਂ?
ਹਾਂਜੀ ਹਾਂਜੀ, ਬਜ਼ੁਰਗ ਉੱਪਰਲੇ।
ਆਹ ਮਾੜਾ ਦਿਖਾਓ ਉੱਪਰਲੇ ਪਾਸੇ ਕਰਨ। ਉੱਪਰ ਬਜ਼ੁਰਗ ਨੇ ਜਿਹੜੇ ਉਹ ਘਰ ਦੇ ਵਿੱਚ ਇਸ ਵੇਲੇ ਸਾਰੇ ਜਿੰਨੇ ਬਜ਼ੁਰਗ ਨੇ ਜਾਂ ਹੋਰ ਬਾਕੀ ਸਾਰੇ ਇੱਥੇ ਤੁਸੀਂ ਉੱਪਰ ਬਿਠਾਏ ਹੋਏ ਨੇ ਛੱਤਾਂ ਤੇ ਵੀ ਸਾਰੇ।
ਹਾਂਜੀ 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 ਹਾਂਜੀ, ਦੋ ਜਣੇ ਉੱਪਰ, ਦੋ ਜਣੇ।
ਚਲੋ ਅੰਦਰਲੇ ਪਾਸੇ ਦਿਖਾ ਦਈਏ ਜੀ ਆਪਾਂ ਕੀ ਕੀ ਇਸ ਵੇਲੇ ਹਾਲਾਤ ਨੇ।
ਆ ਜਾਓ।
ਸੋ ਅੰਦਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਅਸੀਂ ਅੰਦਰ ਦੇ ਕੀ ਹਾਲਾਤ ਨੇ। ਸੋ ਅੰਦਰੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਵੀ ਅੰਦਰਲੇ ਪਾਸੇ। ਅੱਛਾ, ਇਹ ਤੁਸੀਂ ਬੰਨ ਲਾਇਆ ਸੀ ਮੂਹਰੇ?
ਹਾਂਜੀ ਹਾਂਜੀ, ਬੰਨ ਲਾਇਆ।
ਬੰਨ ਲਾਇਆ ਸੀ, ਆਹ ਵੇਖੋ, ਸਾਰਾ ਖਰਾਬ ਹੋ ਗਿਆ ਤੇ ਆਹ ਸੀਮਟ ਵੀ ਖਰਾਬ ਹੋ ਗਿਆ ਸਾਰਾ।
ਹੋ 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 ਹੋ, ਸੀਮੈਂਟ ਲੈ ਕੇ ਰੱਖਿਆ ਸੀਗਾ।
ਹਾਂਜੀ, ਇੱਧਰ ਵੀ ਇਹ ਪਿਆ 20-25 ਬੋਰੀਆਂ ਥੱਲੇ ਨਹੀਂ, ਥੱਲੇ ਵੀ ਪਿਆ, ਸਾਰਾ ਖਰਾਬ ਹੋ ਗਿਆ।
ਇਹ ਤੁਸੀਂ ਬਣਾਉਣ ਲੱਗੇ ਹੋ ਸੀ ਕਰਕੇ ਅੰਦਰਲੇ ਪਾਸੇ ਕੁਝ ਹੋਰ ਚੱਲ ਰਿਹਾ ਸੀ।
ਘਰ ਥੱਲੇ ਨਾ ਆਪਾਂ ਟਾਇਲਾਂ ਨਾਲ ਲਗਾਉਣ ਵਾਸਤੇ ਲਿਆਂਦੇ। ਹਾਂਜੀ
ਇਹ ਕਿਚਨ,
ਹਾਂਜੀ।
ਸੋ ਇੱਕ ਵਾਰੀ ਕਿਚਨ ਦੀ ਨਿਗਾਹ ਮਾਰ ਦਿਓ, ਫਰਿੱਜ ਫਰੁੱਜ ਸਾਰਾ ਕੁਝ ਰੁੜਿਆ ਪਿਆ ਹੈ। ਇਹ ਹਾਲਾਤ ਇਸ ਵੇਲੇ ਡੇਰਾ ਬਾਬਾ ਨਾਨਕ ਦੇ ਹੈਗੇ ਨੇ। ਇਸ ਵੇਲੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਪਾਣੀ ਜਿਹੜਾ ਵੜਿਆ ਹੋਇਆ। ਤੇ ਇੱਧਰਲੇ ਪਾਸੇ ਵੀ ਤੁਸੀਂ ਦੇਖ ਲਵੋ ਕਿ ਘਰਾਂ ਦੇ ਵਿੱਚ ਅੰਦਰਲੇ ਪਾਸੇ ਵੀ 3-3 4-4 ਫੁੱਟ ਪਾਣੀ ਹੈ ਜਿਹੜਾ ਹੁਣ ਸੁੱਕਿਆ ਮਾੜਾ ਮੋਟਾ। ਇਹ ਪਹਿਲਾਂ ਜਿਹੜਾ ਪਾਣੀ ਜਦੋਂ ਹੁਣ ਘਟਿਆ ਵਾ, ਕਿੰਨੇ ਦਿਨਾਂ 'ਚ ਘਟਿਆ ਇਹ?
ਇਹ 2-3 ਦਿਨਾਂ ਦੇ ਵਿੱਚ ਘੜਿਆ ਜੀ।
ਹਾਂ, ਜਿਹੜਾ ਪਹਿਲੇ ਦਿਨ ਆਇਆ ਪਤਾ ਲੱਗਿਆ ਮਾੜਾ ਮੋਟਾ ਵੀ ਹਾਂ ਕਿਸੇ ਨੇ ਕਿਹਾ ਹੋਵੇ ਬਾਈ ਧਿਆਨ ਰੱਖੋ ਵੀ ਪਾਣੀ ਵੱਧ ਰਿਹਾ ਵਾ?
3 ਦਿਨਾਂ ਦੇ ਵਿੱਚ ਤਾਂ ਪਾਣੀ ਆਉਣ ਤੇ ਮੰਨ ਲਓ ਇੱਕ ਡੇਢ ਤੋਂ 2.5 ਘੰਟੇ 'ਚ ਮਿੰਟੋ ਮਿੰਟ ਇੱਧਰ ਪਾਣੀ ਚਲ ਗਿਆ, ਆ ਗਿਆ ਵੜ ਗਿਆ।
ਇੱਕਦਮ ਹੀ?
ਹਾਂ, ਇੱਕਦਮ ਹੀ ਆ ਗਿਆ ਜੀ।
ਤੇ ਮਤਲਬ ਤੁਹਾਨੂੰ ਮੌਕਾ ਨਹੀਂ ਮਿਲਿਆ ਬਾਹਰ ਨਿਕਲਣ ਦੇ ਲਈ?
ਬਸ ਉਹ ਦਾਣੇ ਕੱਢੇ ਨੇ ਭੜੋਲੇ 'ਚ, ਬਸ ਉਹੀ ਬਸ ਕੱਢਦੇ ਕੱਢਦੇ ਵਿਹੜੇ 'ਚ ਪਾਣੀ ਵੜ ਗਿਆ।
ਤੇ ਬਾਅਦ ਫਿਰ ਰਿਹਾਇਸ਼ ਤੁਸੀਂ ਉੱਪਰਲੇ ਪਾਸੇ ਕੀਤੀ ਹੈ?
ਹਾਂਜੀ, ਉੱਪਰ ਹੀ ਸਾਰਾ ਸਮਾਨ ਲੈ ਗਿਆ,
ਉੱਪਰਲੇ ਪਾਸੇ ਵੀ ਦਿਖਾਉਂਦੇ ਆ। ਤੁਸੀਂ ਇਹ ਦੇਖੋ ਵੀ ਅਲਮਾਰੀਆਂ ਹੋ ਗਈਆਂ, ਬੈੱਡ ਹੋ ਗਏ, ਸਾਰੇ ਜਿਹੜੇ ਪਾਣੀ ਦੇ ਨਾਲ ਖਰਾਬ ਹੋਏ ਨੇ ਔਰ ਜਿਹੜਾ ਡੰਗਰਾਂ ਦੇ ਲਈ ਜੋ ਚਾਰਾ ਹੁੰਦਾ ਉਹ ਵੀ ਸਾਰਾ ਖਰਾਬ ਹੋ ਗਿਆ।
ਸਾਰਾ ਕੁਝ ਖਰਾਬ ਹੋ ਗਿਆ, ਸਾਰਾ ਖਰਾਬ ਹੋ ਗਿਆ।
ਹੋਰ ਕੀ ਖਰਾਬ ਹੋਇਆ ਵੀਰੇ?
ਬੈੱਡ ਸਰ ਥੱਲੇ, ਬੈੱਡ ਬੁੱਡ ਸਭ, ਸੋਫੇ ਸਾਫੇ ਥੱਲੇ ਸਾਰੇ ਖਰਾਬ ਹੋ ਗਏ ਨੇ। ਹਾਂਜੀ,
ਤੇ ਜਿਹੜਾ ਮਾੜਾ ਮੋਟਾ ਸਮਾਨ ਉੱਪਰ ਰੱਖਿਆ ਉਹ ਬਚਿਆ?
ਉੱਪਰ ਉੱਪਰ ਜਿੰਨਾ ਸਮਾਨ ਚੜ੍ਹਿਆ ਚੜ੍ਹਿਆ, ਬਾਕੀ ਚੜ੍ਹਿਆ ਨਹੀਂ ਜੀ।
ਤੇ ਇਹ ਆਲੇ ਦੁਆਲੇ ਫਿਰ ਲੋਕ ਜਿਹੜੇ ਆਪਦੇ ਆਪਦੇ ਕੰਮਾਂ ਨੂੰ ਪੈ ਗਏ ਹੋਣੇ ਨੇ ਵੀ ਆਪਦੇ ਘਰ ਨੂੰ ਬਚਾ ਲਈਏ, ਮਦਦ ਉਵੇਂ ਨਹੀਂ ਹੋਈ ਹੋਣੀ ਨਾ।
ਹਾਂਜੀ ਹਾਂਜੀ,
ਸੋ ਇਹ ਹਾਲਾਤ ਨੇ, ਘਰਾਂ ਦੇ ਵਿੱਚ ਸਮਾਨ ਇੱਦਾਂ ਖਿੰਡਿਆ ਹੋਇਆ ਵਾ। ਇਹ ਡੇਰਾ ਬਾਬਾ ਨਾਨਕ ਤੇ ਇਸ ਵੇਲੇ ਏਰੀਏ ਦੇ ਹਾਲਾਤ ਨੇ ਪਿੰਡ ਦੇ, ਕਿ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਕਿੱਦਾਂ ਆਪਣੇ ਆਪ ਨੂੰ ਬਚਾ ਰਹੇ ਨੇ। ਤੁਹਾਨੂੰ ਬਾਹਰੋਂ ਵੀ ਤਸਵੀਰ ਦਿਖਾਉਂਦੇ ਆ ਕਿ ਉੱਪਰਲੇ ਪਾਸਿਓਂ ਕੀ ਮੰਜ਼ਰ ਹੈ, ਜਿਹੜਾ ਪਾਣੀ ਦਾ ਮੰਜ਼ਰ ਇਸ ਵੇਲੇ ਹੈਗਾ ਆ, ਔਰ ਲੋਕਾਂ ਨੇ ਘਰਾਂ ਦੇ ਛੱਤਾਂ ਦੇ ਉੱਤੇ ਆਪਣੇ ਰਿਹਾਇਸ਼ ਬਣਾਈ ਹੋਈ ਹੈ ਇਸ ਵੇਲੇ। ਇਹ ਸਾਰੇ ਪਿੰਡ, ਇਹ ਜਿੰਨੇ ਵੀ ਪਿੰਡ ਸਾਰਾ ਉੱਪਰ ਛੱਤਾਂ ਤੇ ਕੀਤਾ ਹੋਇਆ ਹੁਣ।
ਸਾਰੇ ਉੱਪਰ ਹੀ ਹੈ, ਸਭ ਉੱਪਰ ਨੇ। ਕੋਈ ਇੱਕ ਦੋ ਜੀ, ਇੱਕ ਇੱਕ ਜੀ ਇੱਧਰ ਇੱਧਰ ਆ, ਬਾਕੀ ਸਭ ਇੱਧਰ ਗਾਂਹ ਭੇਜ ਦਿੱਤੇ ਨੇ ਸਾਰੇ ਜੋ।
ਅੱਛਾ, ਇੱਧਰੋਂ ਕੱਢਦੇ ਨੇ।
ਹਾਂ, ਇੱਧਰੋਂ ਸਾਰੇ ਕੱਢ ਦਿੱਤੇ ਨੇ ਦੇ ਰਹੇ ਜਿੰਨੇ।
ਸੋ ਇਹ ਦੇਖੋ ਕਿ ਉੱਧਰ ਬਜ਼ੁਰਗ ਦੇ ਨਾਲ ਜਿਹੜੇ ਹੈਗੇ ਨੇ ਬਾਈ ਜੀ ਹੁਣੀ, ਉਹ ਆਪਣਾ ਉੱਪਰਲੇ ਪਾਸੇ ਸਾਰਾ ਰਿਹਾਇਸ਼ ਬਣਾਈ ਹੋਈ ਹੈ, ਉੱਪਰ ਹੀ ਖਾਣਾ ਬਣਾ ਰਹੇ ਨੇ, ਉੱਪਰ ਹੀ ਰਹਿ ਰਹੇ ਨੇ ਇਸ ਵੇਲੇ। ਔਰ ਪਾਣੀ ਦੇ ਵਿੱਚ ਦੇਖੋ ਤੁਸੀਂ ਕਿੰਨੀ ਇਸ ਵੇਲੇ ਲੈਵਲ ਹੈ ਔਰ ਪਹਿਲਾਂ ਕਿੰਨਾ ਪਾਣੀ ਸੀ ਇਹ ਵੀ ਚੈੱਕ ਕਰੋ ਕਿ ਪਾਣੀ ਛੱਤ ਤੱਕ ਅੱਧ ਤੱਕ ਜਿਹੜਾ ਪਹੁੰਚ ਚੁੱਕਿਆ ਸੀਗਾ। ਜਿਵੇਂ ਕਹਿ ਦਈਏ ਆਪਾਂ 7-8 ਫੁੱਟ ਕਹਿ ਸਕਦੇ ਹਾਂ ਵੀ ਥੱਲਿਓਂ ਲੈਵਲ ਜਿਹੜਾ ਇਹ ਡੂੰਘਾ ਆ, ਤੇ 7-8 ਫੁੱਟ ਪਾਣੀ ਚੜ੍ਹਨ ਤੋਂ ਬਾਅਦ ਇੰਨਾ ਉੱਪਰਲਾ ਬਚਿਆ ਹੋਇਆ ਸੀਗਾ।
ਹਾਂਜੀ,
ਔਰ ਬਈ ਫਿਰ ਇਹਨੇ ਤੁਹਾਡੀਆਂ ਜਿਹੜੀਆਂ ਨੀਹਾਂ 'ਚ ਪਾਣੀ ਪਿਆ ਉਹ ਤਾਂ ਫਿਰ ਫਿਰ ਗਿਆ ਹੋਣਾ ਸਾਰਾ,
ਉਹ ਸਰ ਫਿਰ ਗਿਆ ਸਭ। ਬਹੁਤ ਬਹੁਤ ਹੀ ਜ਼ਿਆਦਾ ਹਾਲਾਤ ਮਾੜੇ ਇੱਥੇ, ਬਹੁਤ ਮੁਸ਼ਕਲ ਆ ਬਹੁਤ ਇੱਥੇ।
ਜਿਹੜਾ ਮਿਹਨਤ ਕੀਤੀ ਆ।
ਮੰਨ ਲਓ ਬਾਹਰ ਅੰਦਰ ਜਾਣ ਦੀ ਬਹੁਤ ਮੁਸ਼ਕਲ ਆ। ਮੰਨ ਲਓ ਇੱਧਰ ਸਭ ਪਾਣੀ ਪਾਣੀ ਚਾਰ ਚੁਫੇਰੇ ਹੋਇਆ ਜੀ।
ਇਹ ਸਾਰਾ ਪਿੰਡ ਘਿਰਿਆ ਪਿਆ।
ਹਾਂਜੀ ਸਰ, ਦਿੱਕਤ ਬਹੁਤ ਆ ਰਹੀ ਹੈ
ਇਹ ਇਕੱਲਾ ਪਿੰਡ ਵਾ ਜਾਂ ਹੋਰ ਕਿਹੜੇ ਕਿਹੜੇ ਪਿੰਡ ਨੇ ਜਿਹੜੇ ਪਾਣੀ ਦੇ ਵਿੱਚ?
ਇੱਧਰ।
ਇੱਧਰਲਾ ਮੰਜ਼ਰ ਦੇਖੋ ਤੁਸੀਂ।
ਮੰਨ ਲਓ ਅਜਨਾਲੇ ਤੱਕ ਲੈ ਕੇ ਜੋ ਰਮਦਾਸ, ਆਪਣਾ ਕਲਾਨੌਰ, ਗੁਰਦਾਸਪੁਰ, ਸਾਰਾ ਏਰੀਆ ਇੱਧਰ ਡੁੱਬਿਆ।
ਸੋ ਇਹ ਸੰਦ ਜਿਹੜੇ ਜਿੰਨੇ ਵੀ ਹੈਗੇ ਨੇ ਸਾਰੇ ਇਹਨਾਂ ਦੇ ਵੀ ਭਿੱਜ ਗਏ, ਇਹ ਵੀ ਪਾਣੀ ਪਾਣੀ ਹੋ ਗਿਆ। ਚਾਰਾ ਜਿਹੜਾ ਪਾਉਣਾ ਸੀਗਾ ਮੱਝਾਂ ਗਾਵਾਂ ਨੂੰ, ਉਹ ਦੇਖ ਲਓ ਵੀ ਕੀ ਹਾਲ ਹੋਏ ਹੋਏ ਨੇ ਇਸ ਵੇਲੇ। ਤੇ ਜਿਹੜੀਆਂ ਗਾਵਾਂ ਵਗੈਰਾ ਸੀਗੀਆਂ ਉਹ ਕਿੱਧਰ ਕੱਢੀਆਂ ਫਿਰ,
ਉਹ ਅੱਗੇ ਭੇਜਤੀਆਂ ਆਪਣਾ,
ਜਿਹੜੇ ਇਲਾਕੇ 'ਚ ਪਾਣੀ ਨਹੀਂ ਹੈਗਾ?
ਹਾਂਜੀ, ਸੀਰੀਅਲ ਮਿਰਪੁਰ ਉੱਥੇ ਭੇਜਤੀਆਂ ਸਾਰੀਆਂ, ਆਪਣੇ ਰਿਸ਼ਤੇਦਾਰਾਂ ਵਿੱਚ ਗਾਂਹ ਪਹੁੰਚਾਈਆਂ ਗਈਆਂ। ਅਤੇ ਕੁਝ ਆਪਣਾ ਇੱਥੇ ਰਿਹਾ ਸ਼ਿਕਾਰ ਮਾਸੀਆਂ ਕੋਲ ਥੋੜ੍ਹੇ ਬਹੁਤੇ ਡੰਗਰ ਆਪਣੇ ਉੱਧਰ ਥੋੜ੍ਹੇ ਬਹੁਤੇ, ਜੋ ਸੂਣ ਵਾਲੇ ਡੰਗਰ ਸਾਰੇ ਉੱਥੇ ਰਿਸ਼ਤੇਦਾਰਾਂ ਕੋਲ ਭੇਜ ਦਿੱਤੇ ਨੇ, ਅਤੇ ਜੋ ਦੁੱਧ ਦੇਣ ਵਾਲੇ ਥੋੜ੍ਹੇ ਇੱਥੇ ਨੇ, ਤਿੰਨ ਚਾਰ ਇੱਥੇ ਨੇ।
ਹੂੰ ਹੂੰ ਤੇ ਜਿਹੜੇ ਹੁਣ ਵੀਰੇ ਇਸ ਵੇਲੇ ਹਾਲਾਤ ਬਣੇ ਹੋਏ ਆ, ਬੰਦਾ ਪਹਿਲਾਂ ਹੀ ਕਰਜ਼ਾ ਚੱਕ ਕੇ ਘਰ ਪਾਉਂਦਾ ਜਾਂ ਜਿੰਨਾ ਕੁਛ ਚਲਾਉਂਦਾ, ਫਿਰ ਉਹ ਕਵਰ ਕਿਵੇਂ ਕਰੋਗੇ ਸਾਰਾ ਕੁਝ ਤੁਸੀਂ ਹੁਣ?
ਉਹ ਬਹੁਤ ਮੁਸ਼ਕਿਲ ਆ ਸਰ, ਬਹੁਤ ਜ਼ਿਆਦਾ ਜੀ। 10 ਸਾਲ ਪਿੱਛੇ ਚਲ ਗਏ ਸਰ।
ਉੱਤੋਂ ਕਰਜ਼ਾ ਹੋਰ ਚੜ੍ਹ ਗਿਆ।
ਹੂੰ।
ਲਿਮਟਾਂ ਵੀ ਚੱਕੀਆਂ ਹੋਣੀਆਂ ਜ਼ਮੀਨਾਂ ਤੇ?
ਹਾਂਜੀ।
ਉਹ ਕਿੰਨੇ ਲੱਖ ਦੀ ਹੋਊ ਹੁਣ?
ਉਹ ਸਰ ਤਾਂ ਘੱਟ ਤੋਂ ਘੱਟ 12-13 ਲੱਖ ਦੀ ਮੰਨ ਲਓ ਬਣਾਈ ਸੀ, ਕੁਛ ਪੈਸੇ ਆਪਣੇ ਕੋਲ ਜੋੜੇ ਸੀ, ਕੁਝ ਕਰ ਕਤਰ ਕੇ ਫੇਰ ਹੀ ਪਾਏ ਸੀ।
ਤੇ ਜਿਹੜੀ ਹੁਣ
8-9 ਸਾਲ ਹੋ ਗਏ ਪਾਈ ਨੂੰ ਕੋਠੀ ਆ, ਥੋੜ੍ਹਾ ਜਿਹਾ ਰੰਗ ਰੁੰਗ ਫਰਾਉਣ ਡੇ, ਪਲੇਟਾਂ ਲਵਾਉਣ ਡੇ ਹਾਂ, ਪਰ ਇੰਨਾ ਪਤਾ ਹੀ ਨਹੀਂ ਹੈ ਵੀ ਇਹ ਕੁਛ।
ਵੀ ਇੱਕਦਮ ਆਹ ਚੀਜ਼ ਹੈ।
ਹਾਂ,
ਤੇ ਫਿਰ ਹੁਣ ਜਿਹੜਾ ਲਿਮਟ ਚੱਕ ਕੇ ਕਰਜ਼ਾ ਪਿਆ, ਉਹ ਤਾਂ ਫਿਰ ਹੁਣ ਜਦੋਂ ਉਤਾਰਨ ਤੇ ਵੀ ਆਉਂਗੇ, ਮੈਨੂੰ ਲੱਗਦਾ 5 ਸਾਲ ਹੋਰ ਲੱਗ ਜਾਣੇ ਆ ਇਹਨੂੰ ਬਰਾਬਰ ਕਰਦੇ ਕਰਦੇ।
ਠੇਕੇ 'ਤੇ ਸਰ ਪੈਲੀ ਲਈ 12-13 ਕਿੱਲੇ, ਉਹ ਵੀ ਗਈ, ਕੋਈ 7-8 ਕਿੱਲੇ ਸਾਡੀ ਵੀ ਗਈ ਜੀ, ਮਤਲਬ ਕੰਮ ਖਤਮ ਹੀ ਜਾਣੀ ਕਿ ਹੋ ਗਿਆ ਜੀ, ਸਾਰੀਆਂ ਖਤਮ ਜੇ।
ਹੂੰ ਹੂੰ ਫਸਲਾਂ ਜਿਹੜੀਆਂ ਲਈ ਸਾਰੀਆਂ ਤਬਾਹ। ਜਿਹੜੇ ਬਜ਼ੁਰਗ ਕਿੰਨੇ ਸੀਗੇ ਘਰ ਦੇ ਵਿੱਚ?
ਬਜ਼ੁਰਗ ਇੱਕ ਹੀ, ਮਤਲਬ ਫਾਦਰ ਸਾਹਿਬ ਹੀ।
ਉਹਨਾਂ ਨੂੰ ਵੀ ਮੁਸ਼ਕਿਲ ਨਹੀਂ ਲੱਗਦਾ ਵੀ ਇਹਨਾਂ ਏਰੀਆ 'ਚ ਰਹਿਣਾ, ਵੀ ਵਾਰ-ਵਾਰ ਇੱਥੇ ਜਦੋਂ ਵੀ ਕਦੇ ਫਲੱਡ ਆਉਂਦੇ ਨੇ ਤੇ ਹੜ੍ਹ ਆਉਂਦੇ ਨੇ ਤਾਂ ਇਹਨਾਂ ਏਰੀਆ ਦੇ ਵਿੱਚ ਜ਼ਿਆਦਾ ਮਾਰ ਪੈਂਦੀ ਹੈ?
ਨਹੀਂ, ਇੱਕ ਵਾਰੀ ਆਇਆ ਜਾਂਦੇ ਸੋ 88 ਦਾ ਹੜ੍ਹ ਆਇਆ, ਬਾਅਦ 'ਚ ਤਾਂ ਨਹੀਂ, 30-35 ਸਾਲ ਬਾਅਦ ਆਇਆ।
ਇਹ ਇੱਧਰਲੇ ਏਰੀਆ
ਹਾਂ, ਆਇਆ ਜੇ ਐਰਕਾਂ ਵੀ ਆਂਦੇ ਵੀ 88 ਦਾ ਹੜ੍ਹ ਜਿਹੜਾ ਹੈ ਉਸ ਤੋਂ ਵੱਡਾ ਹੜ੍ਹ ਇਹ ਮਤਲਬ ਦੁੱਗਣਾ ਹੈ।
ਜਦ ਬਜ਼ੁਰਗ ਇਹ ਕਹਿੰਦੇ ਪਏ ਨੇ
ਹਾਂ, ਅਤੇ ਉਹ ਜਿਹੜਾ ਪਹਿਲਾਂ ਆਇਆ ਸੀ ਉਹ 3 ਦਿਨ ਪਾਣੀ ਥੱਲੇ ਹੋ ਗਿਆ ਜੀ। ਇਹ ਹਾਂ, ਉਦੋਂ ਨੁਕਸਾਨ ਜ਼ਿਆਦਾ ਹੋਇਆ, ਐਰਕਾ ਵੀ ਥੋੜ੍ਹਾ ਨੁਕਸਾਨ ਵੀ ਘਰਾਂ 'ਚ ਮਤਲਬ ਵੀ ਐਰਕਾ ਥੋੜ੍ਹਾ ਪੱਧਰਾ ਏਰੀਆ ਹੋ ਗਿਆ, ਤਾਂ ਕਰਕੇ ਥੋੜ੍ਹਾ ਜਿਹਾ ਨਾ ਹੋ ਗਿਆ ਸਮਾਨ ਥੋੜ੍ਹੀ ਕੇਅਰ ਹੋ ਗਿਆ ਥੋੜ੍ਹਾ ਜਿਹਾ, ਇਸ ਕਰਕੇ ਥੋੜ੍ਹਾ ਮੁਸ਼ਕਿਲ ਜੀ ਨਾਲੇ ਵੀ ਥੋੜ੍ਹੀ ਬਹੁਤੀ ਘੱਟ ਗਈ ਇੱਧਰੋਂ।
ਇੰਨਾ ਉਹ ਨੁਕਸਾਨ ਨਹੀਂ ਹੋਇਆ। ਹੂੰ
ਵੀ ਇਹ ਆ ਵੀ ਚਲੋ ਆਪਣੇ ਅੰਦਰਾਂ 'ਚ ਤੂੜੀ ਤਾੜੀ ਜਿੰਨਾ ਪਾਈ, ਜਿਹਨਾਂ ਮੁਸਲ ਰੁੜ ਗਏ ਨੇ ਕਈਆਂ ਦੇ, ਜਿੱਦਾਂ ਮੰਨ ਲਓ ਕਿਸੇ ਦਾ ਹਾਲ ਹੋਇਆ ਬਾਹਰ, ਉਹ ਸਾਰੀ ਤੂੜੀ ਬਾਹਰ ਆ ਕੇ ਰੁੜ ਗਈ ਹੈ, ਗੋਹੇ ਰੁੜ ਗਏ ਨੇ, ਕਿਸੇ ਦਾ ਡੰਗਰ ਵੱਛਾ ਰੁੜਿਆ ਥੋੜ੍ਹਾ ਬਹੁਤਾ, ਆਹ ਚੱਕਰ ਹੈ।
ਹੂੰ ਹੂੰ ਤੇ ਫਿਰ ਜਿਨ੍ਹਾਂ ਨੇ ਡੰਗਰ ਮਾੜੇ ਮੋਟੇ ਰੱਖੇ ਜਾਂ ਇਹਨਾਂ ਛੱਤਾਂ ਤੇ ਵੀ ਚਾੜੇ ਕਹਿੰਦੇ ਕਈਆਂ ਨੇ ਤਾਂ, ਤੇ ਫਿਰ ਉਹਨਾਂ ਨੂੰ ਫਿਰ ਚਾਰਾ ਵਗੈਰਾ ਇੱਥੇ ਮੁਹੱਈਆ ਕਰਾ ਰਹੇ।
ਵੀ ਛੱਤਾਂ ਦੇ ਵੀ ਚਾੜੇ ਸਰ, ਚਾੜੇ। ਮਿਲਤਾ ਹੈ ਚਾਰਾ, ਮਿਲ ਤਾਂ ਜਾਂਦਾ, ਪਰ ਥੋੜ੍ਹਾ ਚਾਰੇ ਦੀ ਥੋੜ੍ਹੀ ਮੁਸ਼ਕਿਲ ਹੈ, ਲੰਗਰ ਜ਼ਿਆਦਾ ਆਉਣ ਡਿਆ ਨਾ, ਲੰਗਰ ਦੀ ਥੋੜ੍ਹੀ ਚਲੋ ਵਰਤੋਂ ਚਲੋ ਹੈ, ਚਲੋ ਚਾਰੇ ਦਾ ਥੋੜ੍ਹਾ ਔਖਾ ਜੇ
ਹੂੰ ਜਿਵੇਂ ਕਹਿੰਦੇ ਪਸ਼ੂਆਂ ਨੂੰ ਜ਼ਿਆਦਾ ਔਖਾ ਹੁੰਦਾ।
ਪਸ਼ੂਆਂ ਦਾ। ਹਾਂ, ਪਸ਼ੂਆਂ ਦਾ ਥੋੜ੍ਹਾ।
ਸੋ ਇਹ ਦੇਖੋ ਤੁਸੀਂ ਹਾਲਾਤ ਇਸ ਘਰ ਦੇ ਕਿ ਇਸ ਘਰ ਦੇ ਵਿੱਚ ਜਿਹੜੇ ਪਸ਼ੂਆਂ ਦੇ ਲਈ ਚਾਰਾ ਸੀਗਾ ਜਾਂ ਹੋਰ ਚੀਜ਼ਾਂ ਸੀਗੀਆਂ, ਸਾਰੀਆਂ ਖਰਾਬ ਹੋ ਗਈਆਂ ਨੇ। ਔਰ ਇਹ ਸਾਰਾ ਕੁਝ ਖਰਾਬ ਪਾਣੀ ਦੇ ਕਾਰਨ ਹੋਇਆ ਕਿ ਪਾਣੀ ਜਿਹੜਾ ਇੱਕਦਮ ਹੀ ਵਧਿਆ। ਔਰ ਇਹਨਾਂ ਇਲਾਕਿਆਂ ਦੇ ਵਿੱਚ ਦੱਸਿਆ ਜਾ ਰਿਹਾ ਵਾ ਕਿ 88 ਤੋਂ ਬਾਅਦ ਇਹ ਹੜ੍ਹ ਵਾਲੀ ਸਥਿਤੀ ਬਣੀ ਹੈ ਇਸ ਇਲਾਕੇ ਦੇ ਵਿੱਚ, ਡੇਰਾ ਬਾਬਾ ਨਾਨਕ ਦੇ ਵਿੱਚ ਇਹ ਪਿੰਡ ਜਿਹੜੇ ਹੈਗੇ ਨੇ, ਬਹਿਲੋਲਪੁਰ ਹੋ ਗਿਆ। ਔਰ ਸਾਹਮਣੇ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ ਵੀ, ਬਿਲਕੁਲ ਸਾਹਮਣੇ ਇੱਕ ਹੋਰ ਘਰ ਹੈ, ਉਸ ਘਰ ਦੇ ਉੱਤੇ ਵੀ ਸਾਰਾ ਛੱਤਾਂ ਦੇ ਉੱਤੇ ਸਮਾਨ ਰੱਖਿਆ ਹੋਇਆ ਹੈ ਔਰ ਸਾਰੇ ਇਲਾਕੇ ਦੇ ਵਿੱਚ ਇਸ ਵੇਲੇ ਪਾਣੀ ਹੀ ਪਾਣੀ ਹੈ। ਔਰ ਵੀਰੇ ਇਹ ਪਾਣੀ ਲੈਵਲ 7-8 ਫੁੱਟ ਹੋਊਗਾ ਇੱਥੇ?
ਹਾਂ, 700-800 ਫੁੱਟ ਤੋਂ ਥੋੜ੍ਹਾ ਤਾਂ ਹੀ ਹੋਏਗਾ ਥੱਲੇ, ਕੋਈ ਥੋੜ੍ਹਾ ਜਿਹਾ ਨੀਵਾਂ ਏਰੀਆ।
ਜਿਹੜਾ ਸਾਰੇ ਉਧਰ ਪਿੰਡ 'ਚ ਘੁੰਮਦਾ। ਅੱਛਾ,
ਹਾਂ, ਉੱਧਰ ਹੋਏਗਾ 4-5 ਫੁੱਟ, ਉਹ ਪਰਲੀ ਸਾਈਡ ਉਹ ਥੋੜ੍ਹਾ ਉੱਚਾ ਏਰੀਆ।
ਪਰਲੀ ਸਾਈਡ। ਸੋ ਇਹ ਤਸਵੀਰਾਂ ਤੁਹਾਨੂੰ ਅਸੀਂ ਇਸ ਵੇਲੇ ਬਹਿਲੋਲਪੁਰ ਦੀਆਂ ਦਿਖਾਈਆਂ ਨੇ, ਜਿੱਥੇ ਕਿ ਪਾਣੀ ਦੀ ਮਾਰ ਹੇਠ ਕਿਸਾਨ ਨੇ ਜਿਹੜੇ ਉਹ ਝੱਲ ਰਹੇ ਨੇ ਔਰ ਜੋ ਕਰਜ਼ਾ ਚੱਕ ਕੇ ਘਰ ਪਾਏ ਗਏ ਜਾਂ ਫਿਰ ਜੋ ਫਸਲਾਂ ਲਗਾਈਆਂ ਗਈਆਂ ਉਹ ਵੀ ਤਬਾਹ ਹੋ ਗਈਆਂ ਨੇ। ਔਰ ਹੁਣ ਦੇਖਣਾ ਇਹ ਬਣਦਾ ਕਿ ਇਹ ਜਿਹੜਾ ਪਾਣੀ ਹੈ ਪਾਣੀ ਜਦੋਂ ਵੱਧਦਾ ਹੈ ਉਸ ਵੇਲੇ ਤਾਂ ਮੁਸ਼ਕਲ ਆਉਂਦੀ ਹੈ, ਲੇਕਿਨ ਜਦੋਂ ਪਾਣੀ ਘਟਦਾ ਹੈ, ਜਦੋਂ ਬਿਲਕੁਲ ਹੀ ਸੁੱਕ ਜਾਂਦਾ, ਉਸ ਤੋਂ ਬਾਅਦ ਮੁਸ਼ਕਲਾਂ ਜਿਹੜੀਆਂ ਨੇ ਕਿਸਾਨਾਂ ਨੂੰ ਸ਼ੁਰੂ ਹੁੰਦੀਆਂ ਨੇ, ਲੋਕਾਂ ਨੂੰ ਸ਼ੁਰੂ ਹੁੰਦੀਆਂ ਨੇ, ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਵੜਿਆ ਹੁੰਦਾ ਹੈ। ਉਸ ਵੇਲੇ ਗਾਰ ਬਣ ਜਾਂਦੀ ਹੈ ਜਾਂ ਬਿਮਾਰੀ ਦਾ ਖਤਰਾ ਹੋ ਜਾਂਦਾ ਹੈ, ਤਾਂ ਉਹਦੇ ਬਾਰੇ ਵੀ ਦੇਖਣਾ ਜਿਹੜਾ ਲਾਜ਼ਮੀ ਹੋ ਜਾਂਦਾ। ਇਸ ਕਰਕੇ ਇਹਨਾਂ ਇਲਾਕਿਆਂ ਦੇ ਵਿੱਚ ਮੈਡੀਕਲ ਟ੍ਰੀਟਮੈਂਟ ਦੇ ਲਈ ਕੈਂਪ ਵੀ ਜਿਹੜੇ ਹੈ ਉਹ ਲਗਾਏ ਜਾ ਚੁੱਕੇ ਨੇ। ਸੋ ਵਧੇਰੀ ਅਪਡੇਟਸ ਜੁੜੇ ਰਹੋ Mitti ਦੇ ਨਾਲ।